ਅਸੀਂ ਜਾਖੜ ਦੇ ਬਿਆਨ ਦੀ ਬਿਲਕੁਲ ਤੁਹਾਡੇ ਮਾਧਿਅਮ ਤੋਂ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ।
ਜੇ ਮੇਰੀ ਕੋਈ ਕੁਆਲਿਟੀ ਆ, ਮੈਂ ਉਹਨੂੰ ਚੀਜ਼ ਦਾ 500 ਦਾ ਵੀ ਰੇਟ ਆ, ਮੈਂ 1200 ਰੁਪਏ ਸਿਲਾਈ ਵੀ ਰੱਖ ਸਕਦਾ। ਪਰ ਗੱਲ ਕੀ ਆ, ਜ਼ਿਮੀਂਦਾਰ ਨੂੰ ਰੇਟ ਨਹੀਂ ਦਿੰਦੀ ਸਰਕਾਰ। ਇੱਕ ਰੇਟ ਦੇ ਵੀ ਆਹ ਤੇਰੇ ਰੇਟ ਤੋਂ ਘੱਟ ਚੀਜ਼ ਨਹੀਂ ਵਿਕਣੀ। ਅਗਲੇ ਦੀ ਚੀਜ਼ ਖੇਤਾਂ ਸੜਕਾਂ ਤੇ ਰੁਲ ਜਾਂਦੀ ਆ। ਫਿਰ ਇਹ ਕਹਿੰਦੇ ਜੀ ਤੁਸੀਂ ਚੀਜ਼ਾਂ ਝੋਨੇ ਚੋਂ ਬਾਹਰ ਨਹੀਂ ਨਿਕਲਦੇ।
ਟਰੱਕ ਜਲ ਗਿਆ ਅਨਾਜ ਸਮੇਤ, ਕਿਤੇ ਜਾਨਵਰ ਮਰ ਰਹੇ ਨੇ, ਕਿਤੇ ਚਾਰ ਚਾਰ ਫੈਮਿਲੀ ਦੇ ਮੈਂਬਰ ਮਰ ਰਹੇ ਨੇ।
ਸਾਡਾ ਅੱਗ ਲਾਉਣ ਦਾ ਸ਼ੌਂਕ ਨਹੀਂ ਹੈ, ਮਜਬੂਰੀ ਹੈ ਜ਼ਿਮੀਂਦਾਰਾਂ ਦੀ।
ਇੱਥੇ ਜੇ ਕਿਸਾਨਾਂ ਦੇ ਵਿੱਚ ਕਮੀ ਆ ਤਾਂ ਸਾਨੂੰ ਆਪਣੀਆਂ ਕਮੀਆਂ ਵੀ ਲੁਕਾਉਣੀਆਂ ਨਹੀਂ, ਉਹਨਾਂ ਨੂੰ ਅਸੀਂ ਦੂਰ ਕਰਨਾ ਹੈ। ਸਾਡਾ ਆਉਣ ਵਾਲਾ ਟਾਈਮ ਜਿਹੜਾ ਜ਼ੀਰਕਪੁਰ ਹਲਕੇ ਦਾ, ਡੇਰਾਬੱਸੀ ਹਲਕੇ ਦਾ ਜ਼ੀਰਾ ਫੈਕਟਰੀ ਵਾਲਾ ਹੋਣਾ ਹੈ, ਇਹ ਲੋਕਾਂ ਨੇ ਉਦੋਂ ਚੀਕਾਂ ਮਾਰਨੀ ਹੈ। ਅਸੀਂ ਆਪਣੇ ਆਪ ਗੁਲਾਮ ਬਣ ਰਹੇ ਹਾਂ, ਸਾਨੂੰ ਉਹ ਬਣਾ ਨਹੀਂ ਰਹੇ।
ਤੁਸੀਂ ਕਿਸੇ ਵੀ ਬੱਚੇ ਦੇ ਹੱਥ ਸਮਾਰਟਫੋਨ ਦੇ ਦਿਓ ਅੱਜ 3 ਸਾਲ ਦੇ ਬੱਚੇ ਨੂੰ, ਉਹਨੂੰ ਪੂਰਾ ਪਤਾ ਹੈ ਕਿ ਉਹ ਕਿਸ ਤਰ੍ਹਾਂ ਚਲਾਉਣਾ ਹੈ। ਉਹ ਕੋਈ ਅੰਦਰੋਂ ਸਿੱਖ ਕੇ ਨਹੀਂ ਆਇਆ, ਬਾਹਰੋਂ ਹੀ ਜਾਗਰੂਕਤਾ ਉਹਨੂੰ ਮਿਲ ਗਈ। ਤੇ ਬੱਚੇ ਤਾਂ ਹੁਣ ਪੜ੍ਹ ਰਹੇ ਹੈ, ਸਮਾਰਟਫੋਨ ਨੇ, ਸੋਸ਼ਲ Media ਹੈ, ਹੁਣ ਤਾਂ ਜਾਗਰੂਕਤਾ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਹੈ। ਪਹਿਲੇ ਤਾਂ ਇੱਕ ਪਿੰਡ 'ਚ ਇੱਕ ਟੀਵੀ ਹੁੰਦਾ ਸੀ।
ਸਾਨੂੰ ਮੋਬਾਈਲਾਂ ਦੇ ਵਿੱਚ ਸਾਡਾ ਜਿਹੜਾ ਦਿਮਾਗ ਆ ਉਹ ਇੱਥੇ ਤੱਕ ਸੀਮਿਤ ਰਹਿ ਗਿਆ। ਸਾਡੇ ਮਾਪੇ ਵੀ ਨਹੀਂ ਰੋਕਦੇ। ਇਹਦੇ ਵਿੱਚ ਸਾਡੇ ਪਰਿਵਾਰ ਦਾ ਵੀ ਬਹੁਤ ਵੱਡਾ ਰੋਲ ਆ।
ਤੁਸੀਂ ਕਹਿੰਦੇ ਮੋਬਾਈਲ, ਸਭ ਤੋਂ ਬੱਚਿਆਂ ਨੂੰ ਮੋਬਾਈਲ ਦੇਣੇ 'ਚ ਮਾਂ ਦਾ ਹੱਥ ਹੈ।
ਅੱਜ ਤੱਕ ਕਿੰਨੇ ਕੁ ਨੌਜਵਾਨ ਇੱਥੇ ਜੁੜੇ ਕਿ ਜਿਨ੍ਹਾਂ ਨੇ ਪਿੰਡ ਦੀ ਸਫਾਈ ਵਾਸਤੇ ਜਾਂ ਕੋਈ ਐਸਾ ਕਾਰਜ ਕੀਤਾ ਹੋਵੇ?
ਜਦੋਂ ਕੋਈ ਸਰਕਾਰ ਗਲਤ ਕੰਮ ਕਰਦੀ ਤਾਂ ਜ਼ਿੰਮੇਵਾਰ ਤਾਂ ਅਸੀਂ, ਕਿਉਂਕਿ ਬਣਾਇਆ ਤਾਂ ਅਸੀਂ ਹੈ ਨਾ, ਉਹ ਕਿਹੜਾ ਆਪਣੇ ਆਪ ਬਣ ਕੇ ਆ। ਅਸੀਂ ਪਿੰਡਾਂ 'ਚ ਦੇਖਦੇ, ਚੱਕ ਕੇ ਨਾਲੀ ਦੇ ਵਿੱਚ ਲਿਫਾਫਾ ਸੁੱਟ ਦਿੰਦੇ। ਉਹ ਫਿਰ ਕਹਿੰਦੇ ਜੀ, ਫਿਰ ਫੋਨ ਕਰਦੇ ਬਲੌਕ ਹੋ ਗਏ, ਐਮਸੀ ਨੂੰ ਫੋਨ ਕਰਨਗੇ ਜੀ, ਸੀਵਰੇਜ ਵਾਲੇ ਬੁਲਾਓ।
ਕਿ ਅਸੀਂ ਹੁਣ ਕਿਸੇ ਵੀ ਪਿੰਡ ਚਲੇ ਜਾਈਏ, ਕਿਧਰੇ ਵੀ ਚਲੇ ਜਾਈਏ, ਸਾਡੇ ਲੋਕਾਂ ਨੇ ਹੀ ਉਹਨਾਂ ਨੂੰ ਕਮਰੇ ਕਿਰਾਏ ਤੇ ਦਿੱਤੇ ਹੋਏ ਨੇ।
ਨਾਹਰ ਸੌਰਵ ਕੈਮੀਕਲ ਵਰਗੀਆਂ ਹੋਰ ਜਿੰਨੀਆਂ ਵੀ ਇੰਡਸਟਰੀਆਂ, ਉਹਦੇ ਵਿੱਚ ਦਿੱਲੀ ਬੰਬੇ ਤੋਂ ਆ ਕੇ, ਬਾਹਰ ਤੋਂ ਆ ਕੇ ਲੋਕ 50-50 ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਰੁਪਏ ਤਨਖਾਹਾਂ ਲੈ ਰਹੇ ਆ। ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਜਦੋਂ ਤੁਸੀਂ ਜਦੋਂ ਇਹੀ ਕਿਹਾ ਸੀ ਵੀ ਜਦੋਂ ਹਲਕੇ ਦੇ ਲੋਕਾਂ ਤੋਂ ਤੁਸੀਂ ਵੋਟਾਂ ਲੈ ਰਹੇ ਹੋ, ਫਿਰ ਤੁਹਾਡਾ ਫਰਜ਼ ਬਣਦਾ ਹੈ ਵੀ ਜਦੋਂ ਤੁਹਾਨੂੰ ਇਹ ਦਿਖਦਾ ਵੀ ਇਹ ਫਲਾਣਾ ਨੌਜਵਾਨ ਆ, ਇਹਦੇ ਮਗਰ 100-100 ਬੰਦਾ ਹੈ, ਇਹ ਤੋਂ ਮੈਂ ਵੋਟਾਂ ਲੈਣੀ ਹੈ, ਫਿਰ ਤੁਹਾਨੂੰ ਇਹ ਵੀ ਦੇਖਣਾ ਚਾਹੀਦਾ ਵੀ ਕਿਹੜੇ ਘਰ ਦੇ ਵਿੱਚ ਨੌਜਵਾਨ ਬੇਰੁਜ਼ਗਾਰ ਆ।
ਤੁਹਾਡੇ ਮਦਦ ਨਾਲ ਅਸੀਂ ਕਹੇ, ਜਾਖੜ ਸਾਹਿਬ ਨੇ ਇੱਕ ਪਰਸੋਂ ਚੌਥੇ ਬਿਆਨ ਦਿੱਤਾ ਸੀਗਾ, ਮੇਰਾ ਪ੍ਰੈਸ ਨੋਟ ਤੁਹਾਡੇ ਕੋਲ ਸ਼ਾਇਦ ਪਹੁੰਚਿਆ ਹੋਣਾ।
ਜੀ।
ਉਹਨੇ ਬਿਆਨ ਦਿੱਤਾ ਸੀ ਵੀ ਇਹਨਾਂ ਜੀ ਕਿਸਾਨਾਂ ਨੇ ਤਾਂ ਦੋ ਹੀ ਫਸਲਾਂ ਬੀਜਣੀਆਂ, ਝੋਨਾ ਤੇ ਕਣਕ, ਇਹਨਾਂ ਨੂੰ ਐਮਐਸਪੀ ਦੇਣ ਦੀ ਕੀ ਲੋੜ ਹੈ?
ਤੁਹਾਡਾ ਕੀ ਵਿਚਾਰ ਹੈ ਇਹਦੇ ਤੇ?
ਮੇਰਾ ਵਿਚਾਰ ਅਸੀਂ ਜਾਖੜ ਦੇ ਬਿਆਨ ਦੀ ਬਿਲਕੁਲ ਤੁਹਾਡੇ ਮਾਧਿਅਮ ਤੋਂ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ।
ਤੋਂ ਵਿਚਾਰ ਹੈਗਾ।
ਜਿਹੜਾ ਐਮਐਸਪੀ ਦੀ ਕਹਿੰਦਾ, ਅਸੀਂ ਐਮਐਸਪੀ ਦੇ ਗਰੰਟੀ ਮੰਗ ਰਹੇ ਹਾਂ ਸਵਾਮੀਨਾਥਨ ਬੋਰਡ C2+50 ਦੇ ਉੱਤੇ, ਉਹ ਜਦ ਕਿ ਰਾਈਟ ਬਣਦੀ ਹੈ ਸਾਡੀ। ਮੋਦੀ ਨੇ ਵਾਅਦਾ ਕੀਤਾ ਸੀਗਾ ਕਿ ਮੈਂ ਸਵਾਮੀਨਾਥਨ ਬੋਰਡ C2+50 ਦੇ ਉੱਤੇ ਤੁਹਾਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ। ਜੇ ਸਾਨੂੰ ਸਾਰੀ ਫਸਲਾਂ ਤੇ ਗਰੰਟੀ, ਅਸੀਂ ਆਪੇ ਆਪਣੇ ਫਸਲਾਂ ਨੂੰ ਦੇ ਦਿਆਂਗੇ ਸਾਰੀ ਫਸਲਾਂ। ਸਾਨੂੰ ਜਦ ਬੀਜਣੀ ਹੈ ਦੋ ਫਸਲਾਂ ਤੇ ਐਮਐਸਪੀ ਹੈ, ਫਿਰ ਸਾਡੀ ਬੀਜੂਗੇ ਅਸੀਂ ਕਿੱਥੋਂ ਦੀ?
ਐਮਐਸਪੀ ਕਹਿ ਦਿੰਦੇ ਉਹ ਦੇਣੀ ਆ ਵੀ ਝੋਨੇ, ਅਸੀਂ ਕਹਿੰਦੇ ਵੀ ਝੋਨਾ ਜੇ ਕਣਕ ਕੋਈ ਮਸਲਾ ਨਹੀਂ, ਫਸਲਾਂ ਚੇਂਜ ਹੋਣੀ ਚਾਹੀਦੀ, ਪਰ ਤੁਸੀਂ ਜ਼ਿਮੀਂਦਾਰ ਨੂੰ ਆਪਸ਼ਨ ਦੇ ਦਿਓ ਪਹਿਲਾਂ ਹੀ ਵੀ ਆਹ ਚੀਜ਼ ਬੀਜੋ, ਅਸੀਂ ਤੁਹਾਨੂੰ ਆਹ ਰੇਟ ਦੇਵਾਂਗੇ, ਤਾਂ ਕਿ ਉਹਦਾ ਇੰਟਰਸਟ ਬਣੇ ਵੀ ਯਾਰ ਇਹਦੇ 'ਚ ਮੈਨੂੰ ਕਮਾਈ ਜ਼ਿਆਦਾ ਹੋਣੀ ਹੈ। ਕਿਉਂਕਿ ਜ਼ਿਮੀਂਦਾਰ ਕੀ ਕਰੇ, ਦੋ ਚੀਜ਼ਾਂ ਤੇ ਪੰਜਾਬ 'ਚ ਐਮਐਸਪੀ ਆ, ਹੋਰ ਚੀਜ਼ਾਂ ਤੇ ਹੈ ਨਹੀਂ। ਉਹ ਅਗਲਾ ਕਹਿੰਦਾ ਯਾਰ ਮੈਂ ਚੀਜ਼ ਲਾ ਲਵਾਂ, ਮੇਰੀ ਚੀਜ਼ ਆ ਪਿਆਜ਼ ਹੈ ਜੀ, ਜ਼ਿਆਦਾ ਕਰ ਲਓ, ਰੁਲਦੇ ਫਿਰਦੇ ਆ, ਆਲੂ ਆ ਸੜਕਾਂ ਤੇ ਗਿਰਦੇ, 50 ਪੈਸੇ ਕਿਲੋ ਨਹੀਂ ਵਿਕਦੇ, ਕਿਲੋ ਰੁਪਏ। ਜ਼ਿਮੀਂਦਾਰ ਕਰੇ ਤਾਂ ਕੀ ਕਰੇ? ਜ਼ਿਮੀਂਦਾਰ ਨੂੰ ਇੱਕ ਰੇਟ ਤਾਂ ਦੇ ਦਿਓ। ਹਰ ਇੱਕ ਬੰਦੇ ਨੇ ਆਪਣਾ ਰੇਟ ਬਣਾਇਆ। ਮੈਂ ਇੱਕ ਕੱਪੜਾ ਬਣਾ ਰਿਹਾ, ਮੈਂ ਉਹਦਾ ਰੇਟ ਤਾਂ ਰੱਖਿਆ ਆਪਣਾ। ਜੇ ਮੇਰੀ ਕੋਈ ਕੁਆਲਿਟੀ ਆ, ਮੈਂ ਉਹਨੂੰ ਚੀਜ਼ ਦਾ 500 ਦਾ ਵੀ ਰੇਟ, 1200 ਰੁਪਏ ਸਿਲਾਈ ਵੀ ਰੱਖ ਸਕਦਾ। ਪਰ ਗੱਲ ਕੀ ਆ, ਜ਼ਿਮੀਂਦਾਰ ਨੂੰ ਰੇਟ ਨਹੀਂ ਦਿੰਦੀ ਸਰਕਾਰ। ਇੱਕ ਰੇਟ ਦੇ ਵੀ ਆਹ ਤੇਰੇ ਰੇਟ ਤੋਂ ਘੱਟ ਚੀਜ਼ ਨਹੀਂ ਵਿਕਣੀ, ਆਪੇ ਇੰਟਰਸਟ ਲਊਗਾ ਚੀਜ਼ ਵੇਚਣ। ਅਗਲੇ ਦੀ ਚੀਜ਼ ਖੇਤਾਂ ਸੜਕਾਂ ਤੇ ਰੁਲ ਜਾਂਦੀ ਆ, ਬੁਰਾ ਹਾਲ ਹੈ। ਫਿਰ ਇਹ ਕਹਿੰਦੇ ਜੀ ਤੁਸੀਂ ਚੀਜ਼ਾਂ ਕਣਕ ਚੋਂ ਝੋਨੇ ਚੋਂ ਬਾਹਰ ਨਹੀਂ ਨਿਕਲਦੇ। ਬੰਦਾ ਕਰੇ ਤਾਂ ਕੀ ਕਰੇ?
ਹੁਣ ਮੱਕੀ ਵੇਚੀ ਸੀ ਪਿੱਛੇ, ਇਹਨਾਂ ਨੇ 2000 ਰੁਪਏ ਰੇਟ ਰੱਖਿਆ ਸੀ ਮੱਕੀ ਦਾ, 1000 ਰੁਪਏ ਤੋਂ ਵੱਧ ਨਹੀਂ ਕਿਸੇ ਨੇ ਚੱਕੀ। ਤੇ ਸਾਨੂੰ ਜਦ ਐਮਐਸਪੀ ਮਿਲਣੀ ਨਹੀਂ ਹੈਗੀ ਹੋਰ ਚੀਜ਼ਾਂ ਦੇ ਉੱਤੇ, ਫਿਰ ਜ਼ਿਮੀਂਦਾਰ ਬੀਜੂਗਾ ਕਿਉਂ? ਤਾਂ ਅਸੀਂ ਦੋ ਸਾਨੂੰ ਐਮਐਸਪੀ ਉਹਤੇ ਗਰੰਟੀ ਕਾਨੂੰਨ, ਇਸ ਤੋਂ ਘੱਟ ਕੋਈ ਬੰਦਾ ਨਹੀਂ ਖਰੀਦੂਗਾ।
ਜੀ।
ਜਦ ਕੋਆਪਰੇਟ ਘਰਾਣੇ ਆਪਣੀ ਮਰਜ਼ੀ ਦਾ ਹਰੇਕ ਚੀਜ਼ ਆਪਣੀ ਮਰਜ਼ੀ ਦਾ ਰੇਟ ਲਾਉਂਦੇ ਆ, ਜ਼ਿਮੀਂਦਾਰ ਆਪਣੀ ਜਿਨਸ ਦਾ ਕਿਉਂ ਨਹੀਂ ਆਪਣੀ ਮਰਜ਼ੀ ਨਾਲ ਰੇਟ ਲਾਉਂਦੇ?
ਬਾਕੀ ਇਹ ਆਉਣੇ ਵਾਲਾ ਯੂਥ ਆ ਜਿਹੜਾ, ਉਹ ਬਹੁਤ ਹੁਣ ਸਮਝਦਾਰ ਹੋ ਗਿਆ। ਪਹਿਲਾਂ ਵਾਲੀਆਂ ਅੱਜ ਤੋਂ 10 ਸਾਲ ਪੁਰਾਣੀਆਂ ਗੱਲਾਂ ਨਹੀਂ ਰਹੀਆਂ ਕਿ ਲੋਕ ਪਹਿਲਾਂ ਕੀ ਹੁੰਦਾ ਸੀਗਾ ਬਾਜੀ, ਕਿਸੇ ਨੂੰ ਪੁੱਛਣਾ ਨਹੀਂ, ਕੋਈ ਸਵਾਲ ਨਹੀਂ ਕਰਦਾ ਸੀ, ਲੀਡਰਾਂ ਨੂੰ ਕੋਈ ਪੁੱਛਦਾ ਸੀ। ਅੱਜ ਇਹ ਚੀਜ਼ 'ਚ ਬਹੁਤ ਗੱਲ ਵਧੀਆ ਹੋ ਗਈ, ਜਨਤਾ ਜਿਹੜੀ ਸਵਾਲ ਕਰਨ ਲੱਗ ਗਈ ਲੀਡਰਾਂ ਨੂੰ। ਉਹਨਾਂ ਨੂੰ ਵੀ ਪਤਾ ਵੀ ਜੇ ਅਸੀਂ ਕੰਮ ਕਰਾਂਗੇ ਤਾਂ ਅਸੀਂ ਜਾ ਕੇ ਲੋਕਾਂ 'ਚ ਵੋਟ ਮੰਗ ਸਕਦੇ ਹਾਂ, ਨਹੀਂ ਤਾਂ ਸਾਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਣਾ। ਕਿਉਂਕਿ ਹੁਣ ਵੋਟਰ ਆ ਜਿਹੜਾ ਸੁਚੇਤ ਹੋ ਗਿਆ, ਉਜਾਗਰ ਹੋ ਗਿਆ। ਪਹਿਲਾਂ ਵਾਲੀ ਗੱਲਾਂ ਨਹੀਂ ਰਹੀਆਂ ਵੀ ਪਿੰਡ 'ਚ ਆਓ ਨਾ ਆਓ, ਐਂਡ 'ਚ ਆ ਕੇ ਬਾਜੀ ਲਾਲਾ ਲਾਲਾ ਖਿਲਾ ਦਿਆ ਪਿਲਾ ਦਿਆ, ਵੋਟ ਪੈ ਗਈ। ਇਹ ਚੀਜ਼ਾਂ ਤੋਂ ਜਿਹੜਾ ਨਵਾਂ ਯੂਥ ਹੈ ਹੁਣ ਆਪਣਾ ਉਹ ਹੋ ਗਿਆ ਐਜੂਕੇਟ, ਇਸ ਕਰਕੇ ਬਹੁਤ ਵਧੀਆ। ਇੱਕ ਨਾ ਸਾਡੇ ਭੁਆਤ ਦੀ ਜ਼ਮੀਨ ਸੀਗੀ ਅੱਗੇ ਨਕਲੀ ਅੰਗਾਂ ਦਾ ਸੈਂਟਰ।
ਠੀਕ ਹੈ ਜੀ।
ਉਹ ਵੋਰੇ ਨੂੰ ਦਿੱਤੀ ਸੀ ਡਾਕਟਰ ਨੂੰ ਲੀਜ਼ ਵਾਸਤੇ, ਪਿੰਡ ਭੁਆਤ ਦੇ, ਬਹੁਤ ਪੁਰਾਣੀ ਲੀਜ਼ ਹੋਈ। ਤੇ ਉਹ ਮੈਨੂੰ ਪਤਾ ਲੱਗਿਆ ਕਿਉਂਕਿ ਮੈਂ ਅਸਲ 'ਚ ਇੱਕ ਦਿਨ ਸਾਡੀ ਇੱਕ ਸੰਸਥਾ ਬਣੀ, ਅਸੀਂ ਕਿਸੇ ਦਾ ਨਕਲੀ ਲੱਤ ਲਵਾਉਣ ਗਏ ਸੀ, ਡਾਕਟਰ ਵੋਰਾ ਰੋਲ ਸਟੇਟ 'ਚ ਉਹਨੇ ਆਪਣਾ ਦਫ਼ਤਰ ਉੱਥੇ ਬਣਾਇਆ। ਉਹ ਕਹਿੰਦਾ ਜੀ ਮੈਂ ਤਾਂ ਲੀਜ਼ ਛੱਡ ਚੁੱਕਿਆ। ਵੀ ਜਿਸ ਮਕਸਦ ਵਾਸਤੇ ਸਾਨੂੰ ਪਤਾ ਲੱਗ ਵੀ ਉਹ ਰਮਾਡਾ ਹੋਟਲ ਵਾਲੇ ਨੂੰ ਜਗ੍ਹਾ ਮਿਲੀ ਹੋਈ ਆ, ਪਰ ਜਿਸ ਮਕਸਦ ਵਾਸਤੇ ਮਿਲੀ ਉਹ ਯੂਜ਼ ਨਹੀਂ ਹੋ ਰਹੀ। ਪਿੰਡ ਦੀ ਪੰਚਾਇਤੀ ਜ਼ਮੀਨ ਹੈ, ਕਮੇਟੀ ਦੇ ਅੰਡਰ ਹੈ। ਤਾਂ ਮੈਂ ਇਸ ਨਾਤੇ ਪਿੰਡ ਦਾ ਕਮਿਸ਼ਨਰ ਹੋਣ ਦੇ ਨਾਤੇ ਮੈਂ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨੂੰ, ਸਾਡੇ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਾਂਗੇ, ਇਸ ਤੇ ਗੌਰ ਕੀਤੀ ਜਾਵੇ, ਨਹੀਂ ਤਾਂ ਅਸੀਂ ਆਉਣ ਵਾਲੇ ਟਾਈਮ 'ਚ ਇਹਦਾ ਵਿਰੋਧ ਬੜਾ ਤਕੜਾ ਕਰਾਂਗੇ ਜੇ ਸਾਡੇ, ਕਿਉਂਕਿ ਇੱਥੇ ਸਰਕਾਰੀ ਹਸਪੀਟਲ ਖੋਲ੍ਹੇ, ਕਿਉਂਕਿ ਜਿਹੜੀ ਜ਼ਮੀਨ ਦਿੱਤੀ ਸੀ ਹਸਪੀਟਲ ਵਾਸਤੇ ਦਿੱਤੀ ਸੀ, ਨਕਲੀ ਅੰਗਾਂ ਵਾਸਤੇ, ਪਰ ਅੱਜ ਉਹ ਪਰਸਨਲੀ ਯੂਜ਼ ਹੋ ਰਹੀ ਆ। ਸਾਨੂੰ ਪਤਾ ਲੱਗਿਆ ਉੱਥੇ ਰੈਂਟ ਤੇ ਕਿਰਾਇਆ ਵਸੂਲਿਆ ਜਾ ਰਿਹਾ ਉਹਨਾਂ ਵੱਲੋਂ।
ਜਿਹੜੇ ਕਹਿ ਰਹੇ ਆ ਨਾ 2003 ਦੇ ਵਿੱਚ 33 ਸਾਲ ਦੀ ਲੀਜ਼ ਹੁੰਦੀ ਹੈ ਜਿਹੜੀ ਪੰਚਾਇਤ ਦੇ ਸਕਦੀ ਹੈ। ਉਹ 33 ਸਾਲ ਖਤਮ ਹੋ ਗਏ, ਦੁਬਾਰਾ ਲੀਜ਼ ਗਰੀਸ਼ ਵਰਮਾ ਹੁੰਦਾ ਸੀ ਈਓ ਇੱਥੇ। ਉਹ ਹੇਰਾ ਫੇਰੀ ਦੇ ਨਾਲ ਉਸ ਟਾਈਮ ਸ਼ਰਮਾ ਹੁੰਦਾ ਸੀਗਾ, ਐਨਕੇ ਸ਼ਰਮਾ ਚੇਅਰਮੈਨ। ਜਾਂ ਤਾਂ ਇਹਨੂੰ ਪਤਾ ਵੀ ਦੁਬਾਰਾ ਲੀਜ਼ ਨਿਊ ਕਿਹਨੇ ਕੀਤੀ 33 ਸਾਲ ਵਾਸਤੇ। ਮੈਂ ਉਹਦੇ ਮੇਰੇ ਕੋਲ ਕਾਗਜ਼ ਵੀ ਪਏ ਹੈ।
ਜੀ।
33 ਸਾਲ ਵਾਸਤੇ ਦੁਬਾਰਾ ਨਿਊ ਹੋਈ ਹੋਈ ਹੈ। ਇਹ ਕਰਨਲ ਵੋਰਾ ਛੱਡ ਕੇ ਚਲਾ ਗਿਆ ਔਰ ਰਮਾਡਾ ਪਲਾਜ਼ਾ ਕਿਹਦਾ ਹੋਟਲ ਹੈ ਝਾੜੂ ਵਾਲੇ ਦਾ, ਉਹ ਇਹਨੂੰ ਯੂਜ਼ ਕਰਦਾ ਪਿਆ, ਉਹ ਇਹਨੂੰ ਦੇ ਕੇ ਚਲੇ ਗਿਆ। ਤੇ ਰੰਧਾਵਾ ਤਾਂ ਨਹੀਂ ਬੋਲਿਆ, ਸਾਡੇ ਪੱਤਰਕਾਰ ਇੱਕ ਭਾਈ ਬੋਲਿਆ ਸੀਗਾ, ਉਹਦੇ ਬਰਖਲਾਫ ਨੇ ਐਕਸ਼ਨ ਲੈ ਲਿਆ ਸੀ।
ਜੀ ਜੀ।
ਇਹ ਸਾਡਾ ਕਹਿਣਾ ਹੈ।
ਜੀ। ਅੱਛਾ ਤਰਲੋਚਨ ਜੀ, ਇੱਕ ਸਵਾਲ ਲੋਕਾਂ ਦਾ ਕਿਸਾਨਾਂ ਤੋਂ ਵੀ ਪੁੱਛਣਾ ਬਣਦਾ ਆ।
ਬੋਲੋ, ਪੁੱਛੋ ਜੀ।
ਨਾੜ ਨੂੰ ਅੱਗ ਲਾਈ ਜਾ ਰਹੀ ਆ, ਲਗਾਤਾਰ ਐਕਸੀਡੈਂਟ ਹੋ ਰਹੇ ਆ। ਬਟਾਲੇ ਟਰੱਕ ਜਲ ਗਿਆ ਅਨਾਜ ਸਮੇਤ, ਕਿਤੇ ਜਾਨਵਰ ਮਰ ਰਹੇ ਨੇ, ਕਿਤੇ ਚਾਰ ਚਾਰ ਫੈਮਿਲੀ ਦੇ ਮੈਂਬਰ ਮਰ ਰਹੇ ਨੇ। ਇਹ ਕਦੋਂ ਰੁਕੇਗੀ ਅੱਗ?
ਸਾਡਾ ਅੱਗ ਲਾਉਣ ਦਾ ਸ਼ੌਂਕ ਨਹੀਂ ਹੈ, ਮਜਬੂਰੀ ਹੈ ਜ਼ਿਮੀਂਦਾਰਾਂ ਦੀ। ਮਜਬੂਰੀ ਕਿਉਂ ਹੈ? ਸਾਨੂੰ ਇਹ ਦੇ ਦੇਣ, ਇਹਦਾ ਮੁਆਵਜ਼ਾ ਦੇ ਦੇਣ, ਸਾਨੂੰ ਬੋਨਸ ਦੇ ਦੇਣ 100 ਰੁਪਏ ਕੁਇੰਟਲ ਪਿੱਛੇ। ਹਰ ਨਹੀਂ ਅੱਗ ਲਾਵਾਂਗੇ, ਸੰਭਾਲ ਲਾਂਗੇ ਅਸੀਂ ਆਪਣੇ। ਨਹੀਂ ਤਾਂ ਸਾਨੂੰ ਇਹ ਮਸ਼ੀਨਾਂ ਖਰੀਦ, ਜਿਹੜੀ ਹੁਣ ਜਿਹੜੀ ਇਹ ਮਸ਼ੀਨ ਗੱਠਾ ਬਣਾਉਂਦੀ ਦਿੱਤੀ ਹੋਈ ਹੈ, ਜਿਹੜਾ ਛੋਟਾ ਟਰੈਕਟਰ ਨਹੀਂ ਸੰਭਾਲ ਸਕਦਾ ਉਹਨੂੰ ਜਾਂ ਬੜਾ 80 100 ਪਾਵਰ ਜਿੰਨੇ ਵੀ ਬੜਾ ਪਾਵਰ ਸੰਭਾਲ ਸਕਦਾ ਉਹਨੂੰ, ਤੇ ਨਹੀਂ ਛੋਟੇ ਪਾਵਰ ਸੰਭਾਲਦੇ, ਉਹ ਸੰਭਾਲ ਸਾਨੂੰ ਪੈਸੇ 100 ਰੁਪਏ ਪਾਉਂਦੇ, ਅਸੀਂ ਨਹੀਂ ਲਾਉਂਦੇ ਅੱਗ। ਸਾਡੀ ਤਾਂ ਮਜਬੂਰੀ ਅੱਗ ਲਾਉਣੀ, ਸਾਡਾ ਕੋਈ ਸ਼ੌਂਕ ਨਹੀਂ ਹੈ।
ਮਤਲਬ ਹੁਣ ਇਹਦਾ ਹੱਲ ਹੋ
ਸਕਦਾ, ਬਿਲਕੁਲ ਹੋ ਸਕਦਾ।
ਇਹਦਾ ਜਵਾਬ ਮੈਂ ਤੁਹਾਨੂੰ ਇਦਾਂ ਦਿੰਦਾ ਹੈ, ਦੇਖੋ ਕਿਸਾਨ ਦੀ ਜਿਹੜੀ ਉਹ ਫਸਲ ਆ, ਉਹਦੇ ਤਾਂ ਪੂਰੇ ਦੇਸ਼ ਦਾ ਭਰਦਾ ਹੈ ਢਿੱਡ ਉਹਦੇ ਨਾਲ, ਠੀਕ ਹੈ ਜੀ। ਤੇ ਜੇ ਉਹ ਪਰਾਲੀ ਕਿਸਾਨਾਂ ਤੋਂ ਨਹੀਂ ਵੀ ਉਹਨੂੰ ਅੱਗ ਲਾਉਂਦੇ ਤਾਂ ਉਹ ਫੈਕਟਰੀਆਂ ਵਾਲੇ ਲੈ ਜਾਂਦੇ ਆ, ਅੱਗ ਉੱਥੇ ਵੀ ਜਾ ਕੇ ਲੱਗਦੀ ਆ, ਠੀਕ ਆ। ਇਹ ਤਾਂ
ਉਹਦੇ ਨਾਲ ਹਾਦਸੇ ਨਹੀਂ ਨਾ ਹੁੰਦੇ, ਲੋਕ ਨਹੀਂ ਮਰਦੇ।
ਹਾਦਸੇ ਨਹੀਂ ਹੁੰਦੇ। ਇਹ ਕਿਸਾਨਾਂ ਨੂੰ ਆਪਣੇ ਆਪ ਨੂੰ ਸਹੀ ਕਰਨਾ ਪੈਣਾ ਹੈ। ਇੱਥੇ ਜੇ ਕਿਸਾਨਾਂ ਦੇ ਵਿੱਚ ਕਮੀ ਆ ਤਾਂ ਸਾਨੂੰ ਆਪਣੀਆਂ ਕਮੀਆਂ ਵੀ ਲੁਕਾਉਣੀਆਂ ਨਹੀਂ, ਉਹਨਾਂ ਨੂੰ ਅਸੀਂ ਦੂਰ ਕਰਨਾ ਹੈ। ਪਰ ਗੱਲ ਇਹ ਹੈ, ਇਹਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਮੈਂ ਹਮੇਸ਼ਾ ਇਹ ਦੇਖਦਾ ਵੀ ਕਿਸਾਨ ਪਰਾਲੀਆਂ ਨੂੰ ਅੱਗ ਲਾਉਂਦੇ ਆ, ਕਿਸਾਨ ਐਨਵਾਇਰਮੈਂਟ ਨੂੰ ਖਰਾਬ ਕਰਦੇ ਆ। ਸਾਡੇ ਡੇਰਾਬੱਸੀ ਤੋਂ ਬਰਵਾਲਾ ਰੋਡ ਦੇ ਉੱਤੇ ਬਹੁਤ ਸਾਰੀਆਂ ਫੈਕਟਰੀਆਂ ਨੇ, ਸੌਰਵ ਕੈਮੀਕਲ ਨਾਹਰ ਵਰਗੀਆਂ ਫੈਕਟਰੀਆਂ, ਜਿਨ੍ਹਾਂ ਦਾ ਕੈਮੀਕਲ ਸੋਲਵੈਂਟ ਮੀਥੇਨੋਲ ਈਥੇਨੋਲ ਵਰਗੇ ਵੇਸਟ ਪ੍ਰੋਡਕਟ ਆ ਜਿਹੜੀ ਇੱਕ ਇੱਕ ਫੈਕਟਰੀ ਆ 200-200 ਟਨ ਦੇ ਕਰੀਬ, ਉਹ ਮੈਨੂੰ ਸ਼ੰਕਾ ਹੈ ਵੀ ਉਹ ਬੋਰ ਕਰਕੇ ਸਾਡੇ ਉਹ ਧਰਤੀ ਦੇ ਵਿੱਚ ਛੱਡਦੀਆਂ। ਸਾਡਾ ਆਉਣ ਵਾਲਾ ਟਾਈਮ ਜਿਹੜਾ zirakpur ਹਲਕੇ ਦਾ, ਡੇਰਾਬੱਸੀ ਹਲਕੇ ਦਾ ਜ਼ੀਰਾ ਫੈਕਟਰੀ ਵਾਲਾ ਹੋਣਾ ਹੈ। ਇਹ ਲੋਕਾਂ ਨੇ ਉਦੋਂ ਚੀਕਾਂ ਮਾਰਨੀਆਂ ਜਦੋਂ ਸਾਡੇ ਟੂਟੀਆਂ ਦੇ ਵਿੱਚੋਂ, ਸਾਡੇ ਬੋਰਾਂ ਦੇ ਵਿੱਚੋਂ ਕਾਲਾ ਪਾਣੀ ਸੋਰੇ ਵਾਲਾ ਨਿਕਲਣਾ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ, ਪਾਣੀ ਤਾਂ ਇੱਕ ਬਹੁਤ ਹੀ ਵੱਡੀ ਵਡਮੁੱਲੀ ਚੀਜ਼ ਆ। ਸਾਡੇ ਲੋਕਾਂ ਦਾ ਧਿਆਨ ਆ ਜਿਹੜਾ ਆਮ ਲੋਕਾਂ ਦਾ ਵੀ ਆ, ਕਿਉਂਕਿ ਜਿਹੜੇ ਪਾਰਟੀਆਂ ਨਾਲ ਜੁੜੇ ਹੋਏ ਆ, ਕੋਈ ਬੀਜੇਪੀ ਨਾਲ ਜੁੜਿਆ ਹੋਇਆ, ਕੋਈ ਕਾਂਗਰਸ ਨਾਲ ਜੁੜਿਆ ਹੋਇਆ, ਉਹਨਾਂ ਦਾ ਧਿਆਨ ਸਿਰਫ ਕਿਸਾਨਾਂ ਦੀ ਲੱਤਾਂ ਖਿੱਚਣ ਵੱਲ ਆ। ਕਿਸਾਨ ਅਸੀਂ ਆਪਣੇ ਆਪ ਨੂੰ, ਤੁਸੀਂ ਕਿਸਾਨ ਨੂੰ ਵਧੀਆ ਸਹੂਲਤ ਦਿਓ, ਕਿਸਾਨ ਅੱਗ ਲਾਉਣ ਨੂੰ ਬਿਲਕੁਲ ਨਹੀਂ ਚਾਹੁੰਦਾ ਹੈਗਾ, ਠੀਕ ਹੈ ਜੀ। ਪਰ ਗੱਲ ਇਹ ਆ ਵੀ ਮੈਂ ਉਹਨਾਂ ਲੋਕਾਂ ਦਾ ਧਿਆਨ ਇਸ ਸੈਕਟਰ ਵੱਲ ਨੂੰ ਵੀ ਲੈ ਕੇ ਆਉਣਾ ਹੈ, ਕਿਉਂਕਿ ਜਿਹੜਾ ਹੈਲਥ ਸੈਕਟਰ ਤੇ ਫੂਡ ਸੈਕਟਰ ਆ, ਸੁਸਾਇਟੀ ਦਾ ਇੱਕ ਐਡਾ ਸਤੰਭ ਆ ਇਹ। ਜੇ ਸਾਡਾ ਇਹ ਸਹੀ ਨਹੀਂ ਹੋਊਗਾ ਤਾਂ ਸਾਡੀ ਜ਼ਿੰਦਗੀ ਦੀ ਸਾਰੀ ਕਮਾਈ ਹੋਈ ਪੂੰਜੀ ਇੱਥੇ ਚਲੇ ਜਾਊਗੀ। ਆਉਣ ਵਾਲੇ ਬੁਢਾਪੇ ਤੋਂ ਪਹਿਲਾਂ ਹੀ ਸਾਨੂੰ ਇਸ ਤਰ੍ਹਾਂ ਦੀ ਬਿਮਾਰੀਆਂ ਲੱਗ ਜਾਣਗੀਆਂ, ਕਿਉਂਕਿ ਸਾਡੇ ਹਲਕੇ ਦੇ ਵਿੱਚ ਜਿਹੜਾ ਪਾਣੀ ਆ ਉਹਦਾ TDS 450 ਤੇ 500 ਦੇ ਕਰੀਬ ਪਹੁੰਚ ਚੁੱਕਿਆ ਹੈ ਤੇ ਪਾਣੀ ਆ ਜਿਹੜਾ ਅਲਕਲੀਨ ਹੋ ਚੁੱਕਿਆ, ਜਿਹਦੇ ਕਰਕੇ ਹਲਕੇ ਦੇ ਵਿੱਚ ਕੈਂਸਰ ਦੀ ਮਾਤਰਾ, ਜੌਂਡਿਸ, ਟਾਈਫਾਇਡ, ਡਾਇਰੀਆ ਉਹ ਵੱਧ ਰਹੀ ਆ। ਤੇ ਦੂਸਰਾ ਇਹਦੇ ਨਾਲ ਨਾਲ ਸੀਵਰੇਜ ਆ ਜਿਹੜਾ, ਉਹ ਲੈਟਰਿੰਗ ਦਾ ਪਾਣੀ ਆ ਜਿਹੜਾ ਪੀਣ ਵਾਲੇ ਪਾਣੀ 'ਚ ਮਿਕਸ ਹੋ ਰਿਹਾ। ਇਹ ਮਸਲੇ ਆ ਮੈਂ ਹਰੇਕ MLA ਦੇ ਕੋਲ, ਚਾਹੇ ਉਹ NK Sharma ji ਆ, ਚਾਹੇ ਉਹ ਕੁਲਜੀਤ ਰੰਧਾਵਾ ਆਮ ਆਦਮੀ ਪਾਰਟੀ ਵਾਲੇ ਆ, ਚਾਹੇ ਉਹ preneetkaur ਆ, ਇਹ ਮੈਂ ਸਾਰਿਆਂ ਦੇ ਕੋਲ ਭਰੀ ਮਹਿਫਲ ਦੇ ਵਿੱਚ ਉਹਨਾਂ ਕੋਲ ਰੱਖੇ ਆ। ਪਰ ਗੱਲ ਇਹ ਆ, ਸਾਡੀ ਮਜਬੂਰੀ ਇਹ ਆ ਕਿ ਸਾਡੇ ਕਾਨੂੰਨ ਦੇ ਵਿੱਚ ਐਦਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਕਿ ਲੀਡਰ ਸਾਡੇ ਨਾਲ ਵੋਟਾਂ ਲੈਣ ਤੋਂ ਪਹਿਲਾਂ ਹਰ ਬੰਦੇ ਦੇ ਨਾਲ ਵਾਅਦੇ ਕਰਦੇ ਆ, ਪਰ ਉਹੀ ਲੀਡਰ ਸਾਡੇ ਨਾਲ ਵਾਅਦੇ ਕਰਨ ਤੋਂ ਮੁੱਕਰ ਜਾਂਦਾ ਹੈ। ਮੈਂ ਨੌਜਵਾਨ ਹੋਣ ਦੇ ਨਾਤੇ ਇਹ ਆਵਾਜ਼ ਬਹੁਤ ਵਾਰ ਬੁਲੰਦ ਕੀਤੀ ਆ ਕਿ ਜਿਹੜੇ ਲੀਡਰ ਸਾਡੇ ਨਾਲ ਵਾਅਦੇ ਕਰਦੇ ਆ, ਇਹ ਮੈਨੂੰ ਮਿਲੂਗਾ ਆਮ ਲੋਕਾਂ ਦੇ ਹੰਗਾਰੇ ਦੇ ਨਾਲ ਇਹ ਚੀਜ਼ ਵੀ ਜਿਹੜਾ ਲੀਡਰ ਪੰਡਾਲ ਦੇ ਵਿੱਚ ਸਾਡੇ ਨਾਲ ਵਾਅਦੇ ਕਰਦਾ ਨਾ, ਉੱਥੇ ਉਹ ਨੋਟ ਕਰ ਲਓ ਤੇ ਉਹਦੇ ਬਕਾਇਦਾ ਉਹ ਸਾਈਨ ਕਰਵਾਓ। ਤੇ ਸਾਡਾ ਇਹ ਇੱਕ ਕਾਨੂੰਨ ਵੀ ਹੋਣਾ ਚਾਹੀਦਾ ਕਿ ਚੋਣ ਮੈਨੀਫੈਸਟੋ, ਪਰ ਇਹ ਕਾਨੂੰਨ ਮੈਨੂੰ ਐ ਦੱਸੋ ਵੀ ਬਿੱਲੀ ਦੇ ਗਲ ਟੱਲੀ ਕੌਣ ਪਾਊਗਾ? ਇਹ ਕਾਨੂੰਨ ਵੀ ਸੰਸਦ 'ਚ ਇਹਨਾਂ ਨੂੰ ਆਪੇ ਬਣਾਉਣੇ ਪੈਣੇ ਆ, ਪਰ ਇਹ ਬਣਨਗੇ ਉਦੋਂ ਜਦੋਂ ਸਾਡੇ ਆਮ ਲੋਕ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਦੇ ਲਈ ਉਹਨਾਂ ਦੇ ਦਿਲਾਂ ਦੇ ਵਿੱਚ ਪਿਆਰ ਹੋਊਗਾ। ਉਹ ਆਮ ਲੋਕ ਤੇ ਅੱਜ ਇਹ ਹਾਲ ਹੋਇਆ ਹੋਇਆ ਕਿ ਸਾਡੇ ਲੋਕ ਪਾਰਟੀਆਂ 'ਚ ਵੰਡੇ ਹੋਏ ਆ, ਕੋਈ BJP ਦਾ ਬੰਦਾ ਹੈ, ਕੋਈ ਕਾਂਗਰਸ ਦਾ, ਕੋਈ ਅਕਾਲੀ ਦਾ, ਕੋਈ ਝਾੜੂ ਦਾ। ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਨਹੀਂ ਉੱਠ ਰਹੇ। ਮੈਨੂੰ ਤਾਂ ਇਹ ਵੀ ਸ਼ਰਮ ਆਉਂਦੀ ਆ ਵੀ ਅਸੀਂ ਅੰਗਰੇਜ਼ਾਂ ਤੋਂ ਆਪਣਾ ਦੇਸ਼ ਆਜ਼ਾਦ ਕਰਾਇਆ ਸੀ, ਉਹ ਤੋਂ ਬਾਅਦ ਅਸੀਂ ਕਾਂਗਰਸੀਆਂ ਦੇ ਚਮਚੇ ਬਣ ਗਏ, ਉਹਨਾਂ ਦੇ ਗੁਲਾਮ ਬਣ ਗਏ। ਅਸੀਂ ਆਪਣੇ ਆਪ ਗੁਲਾਮ ਬਣ ਰਹੇ ਹਾਂ, ਸਾਨੂੰ ਉਹ ਬਣਾ ਨਹੀਂ ਰਹੇ।
ਤੁਸੀਂ ਇਹ ਸਾਰੀ ਗੱਲ ਦੱਸੀ ਕਿ ਜਿਹੜੀ ਐਥਨੋਲ, ਮਿਥਨੇਲ ਗੈਸ ਜਾਂ ਨਾੜੂ ਜਿਹੜਾ ਜਲਾਇਆ ਜਾਂਦਾ ਹੈ, ਇਹਦੇ 'ਚ ਅਸੀਂ ਆਪ ਲੋਕ ਕਿੰਨੇ ਕੁ ਜ਼ਿੰਮੇਵਾਰ ਹਾਂ?
ਹਾਂਜੀ। ਜੀ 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 ਜੀ
ਸਾਰੇ ਆਪਣੀ ਧਰਤੀ ਤੇ ਆਪਣਾ ਪਾਣੀ ਖਰਾਬ ਕਰਨ ਲਈ ਅਸੀਂ ਆਪ ਕਿੰਨੇ ਕੁ ਜ਼ਿੰਮੇਵਾਰ ਹਾਂ?
ਇਹਦੇ
ਅਸੀਂ ਹਰ MLA, ਹਰ MP ਤੇ ਕਹਿੰਦੇ
ਨਹੀਂ ਜੀ, ਅਸੀਂ ਕੋਈ
ਦੇਖੋ ਜੀ ਜੀ
ਹਾਂ, ਪਰ ਜਨਤਾ ਜਿਹੜਾ ਆਪ ਵੀ ਤਾਂ ਕੁਝ ਰੱਖੇ ਕਿ ਮੈਂ ਸਫਾਈ ਰੱਖਣੀ ਆਪਣੇ ਏਰੀਏ 'ਚ। ਜਨਤਾ ਆਪਣੇ ਬੱਚਿਆਂ ਨੂੰ ਵੀ ਸਮਝਾਵੇ ਕਿ ਵੀ ਕੀ ਚੀਜ਼ ਗਲਤ ਹੈ, ਕਿਹੜੀ ਪੋਲਿਊਸ਼ਨ ਕਰ ਰਹੀ ਹੈ। ਅਸੀਂ ਆਪ ਕੀ ਬੀੜਾ ਚੱਕਿਆ ਅੱਜ ਤੱਕ ਆਪਣੇ ਵਾਤਾਵਰਨ ਨੂੰ ਸੰਭਾਲਣ ਲਈ?
ਕੱਲਾ ਜੀ ਜੀ
ਕਹਿੰਦੇ ਗੁਰਬਾਣੀ 'ਚ ਵੀ ਕਹਿੰਦੇ ਆ ਕਿ ਹਨਾ ਕਿ ਵੀ ਆਪਣਾ ਵਾਤਾਵਰਨ ਜਿਹੜਾ ਹੈਗਾ ਹੈ ਕਿ ਉਹ ਬਹੁਤ ਸਾਫ਼ ਰੱਖਣਾ ਚਾਹੀਦਾ ਹੈ, ਸਾਫ਼ ਸੁਥਰੇ ਰਹੋ।
ਜੀ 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 ਜੀ
ਪਰ ਅਸੀਂ ਆਪ ਵੀ ਤਾਂ ਅਸੀਂ ਆਪ ਹੀ ਸਟੇਜ ਤੱਕ ਲੈ ਕੇ ਆਏ ਹਾਂ ਕਿ
ਅਸੀਂ ਆਪ, ਉਹੀ ਤਾਂ ਗੱਲ ਆ, ਮੈਂ ਉਹੀ ਕਹਿੰਦਾ ਵੀ ਆਮ ਲੋਕਾਂ 'ਚ ਸਾਡਿਆਂ 'ਚ ਜਾਗਰੂਕਤਾ ਨਹੀਂ ਹੈਗੀ। ਅਸੀਂ ਬਸ ਬੈਠ ਕੇ ਫੇਸਬੁੱਕਾਂ ਤੇ ਕਮੈਂਟ ਹੀ ਕਰਨੇ ਆ ਵੀ ਉਹ ਫਲਾਣੇ ਨੇ ਅੱਗ ਲਾਤੀ।
ਸਰ ਜਾਗਰੂਕਤਾ ਤੁਸੀਂ ਕਹਿੰਦੇ ਨਹੀਂ ਹੈਗੀ।
ਹਾਂਜੀ।
ਤੁਸੀਂ ਕਿਸੇ ਵੀ ਬੱਚੇ ਦੇ ਹੱਥ ਸਮਾਰਟਫੋਨ ਦੇ ਦਿਓ ਅੱਜ 3 ਸਾਲ ਦੇ ਬੱਚੇ ਨੂੰ, ਉਹਨੂੰ ਪੂਰਾ ਪਤਾ ਹੈ ਕਿ ਉਹ ਕਿਸ ਤਰ੍ਹਾਂ ਚਲਾਉਣਾ ਹੈ।
ਹਾਂਜੀ ਜੀ
ਉਹ ਕੋਈ ਅੰਦਰੋਂ ਸਿੱਖ ਕੇ ਨਹੀਂ ਆਇਆ, ਬਾਹਰੋਂ ਹੀ ਜਾਗਰੂਕਤਾ ਉਹਨੂੰ ਮਿਲ ਗਈ ਤੇ ਬੱਚੇ ਤਾਂ ਹੁਣ ਪੜ੍ਹ ਰਹੇ ਹੈ, ਸਮਾਰਟਫੋਨ ਨੇ, ਸੋਸ਼ਲ Media ਹੈ।
ਜੀ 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 ਬਿਲਕੁਲ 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 ਜੀ ਜੀ ਜੀ
ਹੁਣ ਤਾਂ ਜਾਗਰੂਕਤਾ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਹੈ। ਪਹਿਲੇ ਤਾਂ ਇੱਕ ਪਿੰਡ 'ਚ ਇੱਕ ਟੀਵੀ ਹੁੰਦਾ ਸੀ।
ਇਹਦਾ ਜਵਾਬ ਮੈਂ ਦਿੰਦਾ ਹੈ।
ਇਹ ਸਾਡੀ ਆਪਣੀ ਜ਼ਿੰਮੇਵਾਰੀ ਵੀ ਤਾਂ ਕੁਝ ਬਣਦੀ ਹੈ ਨਾ ਕਿ ਹਰ ਇੱਕ
ਭਾਜੀ, ਇਹਦਾ ਜਵਾਬ ਮੈਂ ਪਤਾ ਕਿਵੇਂ ਆ, ਜਿਵੇਂ ਹੁਣ ਮੰਨ ਲਓ ਮੈਂ ਪੜ੍ਹਿਆ ਲਿਖਿਆ, ਐਜੂਕੇਟਡ ਆ, ਮੈਂ ਬੀਟੈਕ ਐਮਟੈਕ ਕੀਤੀ ਹੋਈ ਆ, ਪਰ ਗੱਲ ਇਹ ਆ ਜਦੋਂ ਮੈਨੂੰ ਮੇਰੇ ਬਜ਼ੁਰਗ ਇਹ ਦੱਸਣਗੇ ਨਹੀਂ ਵੀ ਇਹ ਚੀਜ਼ ਬਾਰੇ ਤੁਸੀਂ ਕਿਤਾਬ ਚੱਕੋ, ਇਹਦੇ ਬਾਰੇ ਸਾਡਾ ਇਤਿਹਾਸ ਪੜ੍ਹੋ, ਉਹ ਮੇਰੀ ਐਜੂਕੇਸ਼ਨ ਦਾ ਉਦੋਂ ਤੱਕ ਫਾਇਦਾ ਨਹੀਂ ਜਦੋਂ ਗੁਰੂ ਬਿਨਾਂ ਗਤੀ ਨਹੀਂ। ਜਦੋਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਸਾਨੂੰ ਬੱਚਿਆਂ ਨੂੰ ਦੱਸਣਗੇ ਨਹੀਂ ਵੀ ਇਹ ਮੋਬਾਈਲਾਂ ਤੋਂ ਹਟੋ, ਆਪਣਾ ਧਿਆਨ ਜਿਹੜਾ ਸਾਡੇ ਪਰਿਵਾਰਾਂ ਦਾ, ਸਾਡੇ ਮਾਂ-ਬਾਪਾਂ ਦਾ, ਸਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਰੋਲ ਆ ਸਾਡੀ ਲਾਈਫ 'ਚ। ਅਸਲ ਦੇ ਵਿੱਚ ਸਾਨੂੰ ਮੋਬਾਈਲਾਂ ਦੇ ਵਿੱਚ ਸਾਡਾ ਜਿਹੜਾ ਦਿਮਾਗ ਆ ਉਹ ਇੱਥੇ ਤੱਕ ਸੀਮਿਤ ਰਹਿ ਗਿਆ, ਸਾਡੇ ਮਾਂ-ਬਾਪ ਵੀ ਨਹੀਂ ਰੋਕਦੇ। ਇਹਦੇ ਵਿੱਚ ਸਾਡੇ ਪਰਿਵਾਰ ਦਾ ਵੀ ਬਹੁਤ ਵੱਡਾ ਰੋਲ ਆ।
ਇੱਕ ਮਿੰਟ, ਤੁਸੀਂ ਕਹਿੰਦੇ ਮੋਬਾਈਲ, ਸਭ ਤੋਂ ਬੱਚਿਆਂ ਨੂੰ ਮੋਬਾਈਲ ਦੇਣੇ ਮਾਂ ਦਾ ਹੱਥ ਕਿ ਮਾਂ, ਛੋਟਾ ਬੱਚਾ ਹੁੰਦਾ ਹੈ, ਮੰਜੇ ਪਾ ਉਹਨੇ ਆਪਣੇ ਕੰਮ ਕਰਨੇ ਆ, ਉਹਨੇ ਉਹਦੇ ਮੋਬਾਈਲ ਹੱਥ 'ਚ ਫੜਾਇਆ, ਆਪ ਕੰਮ ਕਰਿਆ, ਉਹਨੇ ਬੱਚੇ ਦੇਖ ਮੋਬਾਈਲ ਦੀ ਆਦਤ ਉੱਥੋਂ ਲੱਗਦੀ ਹੈ।
ਤਾਂ ਉਹ ਦੱਸ ਵੀ ਨੌਕਰੀ
ਜੇ ਉਹੀ ਬੱਚੇ ਨੂੰ ਕੀ ਧਾਰਮਿਕ ਚੀਜ਼ ਦੇ ਪਾਸੇ ਲਾਇਆ ਜਾਵੇ, ਪਹਿਲਾਂ ਬੱਚੇ ਨੂੰ ਗੁਰੂਆਂ ਬਾਰੇ ਦੱਸਦੇ ਸੀ, ਆਪਣੇ ਪਿਛੋਕੜ ਬਾਰੇ ਦੱਸਦੇ ਸੀਗੇ, ਸਾਖੀਆਂ ਸੁਣਾਈਆਂ ਜਾਂਦੀਆਂ ਸੀਗੀਆਂ।
ਪਹਿਲੇ ਸਾਖੀਆਂ ਸੁਣਾਈਆਂ ਜਾਂਦੀਆਂ ਸੀ, ਗੁਰੂ ਘਰ ਲਿਜਾਇਆ ਜਾਂਦਾ ਸੀ ਸ਼ਾਮੀ।
ਹੁਣ ਇਹ ਚੀਜ਼ ਨਹੀਂ ਸੁਣਾਉਂਦੇ। ਹੁਣ ਚੱਕਾ ਤੇ ਹੱਥ 'ਚ ਮੋਬਾਈਲ ਫੜਾ ਦਿਆ, ਉਹ ਮੋਬਾਈਲ ਤੇ ਦੇਖੀ ਜਾਂਦਾ, ਜੋ ਕੁ ਲੱਗਾ ਉਹਨੂੰ ਕਿੱਥੇ ਹੱਥ ਲਾ ਕੇ ਠੀਕ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਮਾਵਾਂ ਨੇ ਆਪਣੇ ਆਪ ਨੂੰ ਈਜ਼ੀ ਕਰਨ ਲਈ ਕਿ ਸ਼ਾਰਟਕਟ ਪਕੜ ਲਿਆ ਕਿ ਬੱਚੇ ਨੂੰ ਮੋਬਾਈਲ ਪਕੜਾ ਦਿੱਤਾ ਜਾਏ।
ਮਾਵਾਂ ਦਾ ਸਭ ਤੋਂ ਜ਼ਿਆਦਾ ਬੜਾ, ਹਾਂ ਉਹਨੇ ਮੋਬਾਈਲ ਫੜਾ, ਮਾਵਾਂ ਦਾ ਬਹੁਤ ਬੜਾ ਹੱਥ ਹੈ ਬੱਚਿਆਂ ਨੂੰ ਮੋਬਾਈਲ ਦੇਣ ਦੇ ਵਿੱਚ ਹੱਥ।
ਇੱਕ ਗੱਲ ਦੱਸੋ ਜੀ, ਆਪਣਾ ਇਹ ਪਿੰਡ ਹੈ ਭਬਾਤ, ਅੱਜ ਤੱਕ ਕਿੰਨੇ ਕੁ ਨੌਜਵਾਨ ਇੱਥੇ ਜੁੜੇ ਕਿ ਜਿਨ੍ਹਾਂ ਨੇ ਪਿੰਡ ਦੀ ਸਫਾਈ ਵਾਸਤੇ ਜਾਂ ਕੋਈ ਐਸਾ ਕਾਰਜ ਕੀਤਾ ਹੋਵੇ?
ਨਹੀਂ ਜੀ, ਪਤਾ ਕੀ ਜੁੜੇ ਕੀ, ਅਸੀਂ ਜਦ ਗੱਲ ਇਹੀ ਆ ਗਈ ਜੀ, ਅਸੀਂ ਸਰਕਾਰਾਂ ਨੂੰ ਤਾਂ ਦੋਸ਼ੀ ਕਹਿ ਦਿੰਦੇ, ਕਿਉਂਕਿ ਪਹਿਲਾਂ ਸਾਨੂੰ ਆਪਣੇ ਆਪ ਨੂੰ ਸੁਧਾਰ ਕਰਨਾ ਪੈਣਾ।
ਬਿਲਕੁਲ ਜੀ।
ਕਿਉਂਕਿ ਸਰਕਾਰ ਬਣਾਉਣੇ ਕੌਣ ਹੈ? ਅਸੀਂ ਜ਼ਿੰਮੇਵਾਰ ਅਸੀਂ ਹਾਂ। ਜਦੋਂ ਕੋਈ ਸਰਕਾਰ ਗਲਤ ਕੰਮ ਕਰਦੀ ਤਾਂ ਜ਼ਿੰਮੇਵਾਰ ਤਾਂ ਅਸੀਂ, ਕਿਉਂਕਿ ਬਣਾਇਆ ਤਾਂ ਅਸੀਂ ਹੈ ਨਾ, ਉਹ ਕਿਹੜਾ ਆਪਣੇ ਆਪ ਬਣ ਕੇ ਆ ਗਏ।
ਸਰਕਾਰ ਚਿਪਸ ਖਾਂਦੀ ਹੈ, ਸੜਕ ਤੇ ਪੈਕਟ ਨਹੀਂ ਗੇਰ ਕੇ ਜਾਂਦੀ। ਉਹ ਨਿਵਾਸੀ ਹੁੰਦਾ ਉਸ ਨਗਰ ਦਾ।
ਕਿਉਂਕਿ ਜਦੋਂ ਅਸੀਂ ਆਪਣੇ ਘਰ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਘਰ ਤੋਂ ਸਟਾਰਟ ਕਰਨਾ ਪੈਣਾ, ਅਸੀਂ ਕੂੜਾ ਕੂੜੇਦਾਨ 'ਚ ਸੁੱਟੀਏ। ਜਦੋਂ ਹੁਣ ਸਰਕਾਰਾਂ ਕਹਿੰਦੀਆਂ ਵੀ ਗਿੱਲੇ ਨੂੰ ਗਿੱਲੇ 'ਚ, ਕਿਉਂਕਿ ਅਸੀਂ ਪਿੰਡਾਂ 'ਚ ਦੇਖਦੇ ਹਾਂ, ਚੱਕ ਕੇ ਨਾਲੀ ਦੇ ਵਿੱਚ ਲਿਫਾਫਾ ਸੁੱਟ ਦਿੰਦੇ। ਉਹ ਫਿਰ ਕਹਿੰਦੇ ਜੀ, ਫਿਰ ਫੋਨ ਕਰਦੇ, ਬਲੌਕ ਹੋ ਗਿਆ, ਐਮਸੀ ਨੂੰ ਫੋਨ ਕਰਨਗੇ ਜੀ, ਸੀਵਰੇਜ ਵਾਲੇ ਨੂੰ ਬੁਲਾਓ। ਬਾਈ ਜੀ, ਕਸੂਰਵਾਰ ਕੌਣ ਹੈ? ਕਸੂਰਵਾਰ ਤਾਂ ਤੁਸੀਂ, ਜੇ ਉਹ ਫਸਾਇਆ ਨਾਲੀ 'ਚ ਤਾਂ ਜਾ ਕੇ ਕਿਤੇ ਫਸਿਆ। ਕਿਉਂਕਿ ਸਾਨੂੰ ਆਪਣੇ ਆਪ ਨੂੰ ਪਹਿਲਾਂ ਇਸ ਤੋਂ ਜਾਗਰੂਕ ਕਰਨਾ ਪੈਣਾ ਵੀ ਆਪਾਂ ਸਾਫ਼ ਸਫਾਈ ਆਪਣੇ ਘਰ ਤੋਂ ਸ਼ੁਰੂ ਕਰੀਏ, ਪਾਣੀ ਦੀ ਬਚਤ ਕਰੀਏ, ਟੂਟੀਆਂ ਨਹੀਂ। ਤੁਸੀਂ ਜੇ ਸਰਕਾਰ ਨੇ ਤੁਹਾਨੂੰ ਫ੍ਰੀ ਪਾਣੀ ਦਿੱਤਾ, ਇਹ ਮਤਲਬ ਥੋੜ੍ਹੀ ਤੁਸੀਂ ਟੂਟੀ ਨਹੀਂ ਲਾਓਗੇ। ਹੁਣ ਤੁਹਾਡਾ ਪਾਣੀ ਵੇਸਟ ਜਾ ਰਿਹਾ, ਨਾਲੀਆਂ 'ਚ ਜਾ ਰਿਹਾ, ਭਾਰੀ ਟੈਂਕੀ ਭਰੀ ਜਾਵੇ, ਪਾਣੀ ਵੇਸਟ ਹੋ ਰਿਹਾ। ਕਿਉਂਕਿ ਆਉਣ ਵਾਲਾ ਟਾਈਮ ਇੰਨਾ ਖਤਰਨਾਕ ਹੈ, ਜੇ ਆਪਣੇ ਪਾਣੀ ਨੂੰ ਅਸੀਂ ਨਹੀਂ ਬਚਾਇਆ ਤਾਂ ਪੰਜਾਬ 'ਚ ਵੀ ਹਾਲ ਹੋ ਜਾਣਾ ਕਿ ਸਾਨੂੰ ਮੁੱਲ ਪਾਣੀ ਖਰੀਦਣ ਤੇ ਮਜਬੂਰ ਹੋ ਜਾਣਾ। ਕੈਂਸਰ ਸਾਰਾ ਫੈਲ ਗਿਆ, ਪਾਣੀ ਹੈ ਨਹੀਂ। ਇਸ ਕਰਕੇ ਮੈਂ ਤਾਂ ਇਹ ਕਹਿੰਦਾ ਵੀ ਹਰ ਇੱਕ ਬੰਦਾ ਆਪਣੇ ਆਪ ਨੂੰ, ਬੱਚਿਆਂ ਨੂੰ ਵੀ ਇਹੀ ਸੇਧ ਦਿਓ, ਕਿਉਂਕਿ ਬੱਚੇ ਜਦੋਂ ਮਾਂ-ਬਾਪਾਂ ਨੂੰ ਦੇਖਦੇ ਆ, ਉਹੀ ਚੀਜ਼ ਬੱਚੇ ਕਰਦੇ ਆ। ਜਦੋਂ ਮਾਂ-ਬਾਪ ਹੀ ਨਹੀਂ ਸਹੀ ਕੰਮ ਕਰਨਗੇ, ਬੱਚੇ ਤੁਸੀਂ ਕੀ ਭਾਲੋਗੇ? ਉਹ ਹੁਣ ਅਸੀਂ ਫਿਲਮ ਇੱਕ ਦੇਖ ਰਹੇ ਹਾਂ ਆਈ ਜਿਹੜੀ, ਉਹਦੇ 'ਚ ਕੀ ਦਿਖਾਇਆ ਗਿਆ? ਕਿਉਂਕਿ ਇਹ ਸਾਡੇ ਤੇ ਵੀ ਆ, ਜਦੋਂ ਸਾਡੇ ਮਾਂ-ਬਾਪਾਂ ਨੇ ਸਾਨੂੰ ਮਾਰਿਆ, ਅਸੀਂ ਗੁੱਸਾ ਆਪਣੇ ਬੱਚਿਆਂ ਤੇ ਕੱਢਿਆ, ਕਿਸੇ ਆਪਣੀ ਘਰਵਾਲੀ ਤੇ ਕੱਢਿਆ। ਇਹ ਚੀਜ਼ਾਂ ਸਾਨੂੰ ਆਪਣੇ ਬੱਚਿਆਂ ਨੂੰ ਪਿਆਰ ਨਾਲ ਸਮਝਾਉਣਾ ਪੈਣਾ, ਇਹਨੂੰ ਐਜੂਕੇਟ ਕਰੋ। ਗੱਲ ਉਹੀ ਆ ਕਿ ਇਹਨਾਂ ਨੂੰ ਇਹੋ ਜਿਹੀ ਸਿੱਖਿਆ ਦਈਏ ਤਾਂ ਕਿ ਇਹ ਕੱਲ੍ਹ ਨੂੰ ਦੇ ਨਵੇਂ ਵੱਡੇ ਅਹੁਦੇ ਤੇ ਆ ਕੇ ਬੈਠਣਗੇ, ਜਦੋਂ ਸਹੀ ਕੰਮ ਕਰਨਗੇ ਤਾਂ ਆਪੇ ਸਿਸਟਮ ਸਹੀ ਹੋਊਗਾ। ਗੱਲ ਤਾਂ ਇਹ ਆ।
ਗੱਲ ਪ੍ਰਦੀਪ, ਇੱਕ ਗੱਲ ਸਾਡੀ ਬੜਾ ਵੱਡਾ ਮੁੱਦਾ ਇੱਕ ਰਹਿ ਗਿਆ, ਜਿਹੜਾ ਕਿ ਅਸੀਂ ਡਿਸਕਸ਼ਨ ਤੋਂ ਬਿਲਕੁਲ ਇਸੇ ਮੁੱਦੇ ਨੂੰ ਕਦੇ ਵਿੱਚ ਪਾਇਆ ਹੀ ਨਹੀਂ।
ਹਾਂਜੀ।
ਪ੍ਰਵਾਸੀ ਮਜ਼ਦੂਰਾਂ ਕਰਕੇ ਪੰਜਾਬ ਵਿੱਚ ਕੀ ਕੀ ਤੁਹਾਡਾ ਕਹਿਣਾ, ਕੀ ਕਹਿਣਾ ਹੈ?
ਪ੍ਰਵਾਸੀ ਮਜ਼ਦੂਰਾਂ ਬਾਰੇ?
ਹਾਂਜੀ।
ਦੇਖੋ,
ਕਿਉਂਕਿ ਅਸੀਂ ਹੁਣ ਕਿਸੇ ਵੀ ਪਿੰਡ ਚਲੇ ਜਾਈਏ, ਕਿਧਰੇ ਵੀ ਚਲੇ ਜਾਈਏ, ਸਾਡੇ ਲੋਕਾਂ ਨੇ ਹੀ ਉਹਨਾਂ ਨੂੰ ਕਮਰੇ ਕਿਰਾਏ ਤੇ ਦਿੱਤੇ ਹੋਏ ਨੇ।
ਜੀ ਜੀ ਜੀ।
ਆਪਣੇ ਪਿੰਡ ਗਲਤੀ ਹੈ।
ਅਸੀਂ ਲੈ ਕੇ ਆਏ ਹਾਂ ਉਹਨਾਂ ਨੂੰ ਕਿ ਉਹਨਾਂ ਨੂੰ ਉਹ ਆਪ ਆਏ ਨੇ?
ਅਸੀਂ ਉਹਨਾਂ ਤੇ ਕਿੰਨੇ ਕੁ ਡਿਪੈਂਡ ਕਰਦੇ
ਹਾਂ?
ਨਹੀਂ, ਇਹ ਤਾਂ ਡਿਪੈਂਡੈਂਸੀ ਹੋਈ ਆ ਜੇ ਕਿਤੇ ਨਾ ਕਿਤੇ ਸਾਡੇ ਵਿੱਚ ਕੰਮ ਕਰਨ ਦੀ ਮਤਲਬ ਜਜ਼ਬਾ ਨਹੀਂ ਹੈਗਾ। ਸਾਨੂੰ ਐਂ ਲੱਗਦਾ ਵੀ ਇਹ ਵੀ ਅਸੀਂ ਆਪਣੇ ਕੰਮ ਕਰਨੇ ਛੱਡ ਗਏ। ਪਰ ਮੈਂ ਇਸ ਚੀਜ਼ ਨੂੰ ਦੇਖੋ, ਇਸ ਚੀਜ਼ ਨੂੰ ਮੈਂ ਇਦਾਂ ਸੋਚਦਾ ਵੀ ਪ੍ਰਵਾਸ ਹੋਣਾ ਕੋਈ ਗਲਤ ਗੱਲ ਨਹੀਂ ਹੈਗੀ।
ਬਿਲਕੁਲ।
ਪਰ ਗੱਲ ਇਹ ਹੈ, ਜੇ ਪ੍ਰਵਾਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਫਿਰ ਸਾਡੇ ਲਈ ਇੱਕ ਗੰਭੀਰਤਾ ਦਾ ਵਿਸ਼ਾ ਆ। ਫਿਰ ਸਾਡੇ ਲਈ ਇੱਕ ਗੰਭੀਰਤਾ ਦਾ ਵਿਸ਼ਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਅੱਜ ਹਾਲਾਤ ਆ, ਠੀਕ ਆ, ਬੜੀਆਂ ਵਾਰਦਾਤਾਂ ਹੋ ਰਹੀਆਂ, ਠੀਕ ਆ, ਉਹ ਕਿਤੇ ਨਾ ਕਿਤੇ ਕਾਰਨ ਪ੍ਰਵਾਸ ਦਾ ਵੀ ਹੋ ਸਕਦਾ ਹੈ। ਆਪਾਂ ਟੋਟਲੀ ਨਹੀਂ ਆਪਾਂ ਉਹਨੂੰ ਕਹਿ ਸਕਦੇ।
ਸਾਡਾ ਨੌਜਵਾਨ ਹੈ, ਉਹ ਕਿਉਂ ਨਹੀਂ ਫੈਕਟਰੀਆਂ 'ਚ ਕੰਮ ਕਰਦਾ ਜਾਂ ਉਹ ਕਿਉਂ ਨਹੀਂ ਉਹ ਕੰਮ ਕਰਦਾ ਜੋ ਪ੍ਰਵਾਸੀ ਮਜ਼ਦੂਰ ਕਰਦੇ ਆ?
ਜੀ। ਇੱਕ ਮਿੰਟ, ਇਹਦੇ ਬਾਰੇ ਮੈਂ ਐਮਐਲਏ ਸਾਹਿਬ ਨੂੰ ਮੌਕੇ ਦੇ ਮੌਜੂਦਾ ਮੈਂ ਘੱਟੋ ਘੱਟ 5 ਤੋਂ 6 ਵਾਰ ਕਿਹਾ। ਸਾਡੇ zirakpur ਹਲਕੇ ਦੇ ਵਿੱਚ ਮੈਂ ਇਹੀ ਮੁੱਦਾ ਵਾਰ-ਵਾਰ ਚੱਕਿਆ ਸੀ ਵੀ 80% ਕੋਟਾ ਜਿੰਨੀਆਂ ਵੀ ਫੈਕਟਰੀ, ਮਾਲਜ਼, ਇੰਡਸਟਰੀਜ਼ ਆ, ਵੀ ਉਹਦੇ ਵਿੱਚ ਪ੍ਰਾਈਵੇਟਾਈਜੇਸ਼ਨ ਕਰੋ। ਪ੍ਰਾਈਵੇਟਾਈਜੇਸ਼ਨ ਕਹਿਣ ਦਾ ਮਤਲਬ ਇਹ ਆ ਵੀ ਹਲਕੇ ਦੇ ਨੌਜਵਾਨਾਂ ਨੂੰ ਉਹਦੇ ਵਿੱਚ ਨੌਕਰੀਆਂ ਦਿਓ, ਕਿਉਂਕਿ ਸਾਡੇ ਅੱਜ ਹਲਕੇ ਦਾ ਨੌਜਵਾਨ ਆ ਜਿਹੜਾ ਘਰਾਂ ਦੇ ਵਿੱਚ ਬੈਠਾ ਬੇਰੁਜ਼ਗਾਰ ਆ, ਐਜੂਕੇਟਡ ਮੁੰਡੇ ਵੀ ਬੇਰੁਜ਼ਗਾਰ ਨੇ।
ਨਾਹਰ, ਸੌਰਵ ਕੈਮੀਕਲ ਵਰਗੀਆਂ ਹੋਰ ਜਿੰਨੀਆਂ ਵੀ ਇੰਡਸਟਰੀਆਂ, ਉਹਦੇ ਵਿੱਚ ਦਿੱਲੀ ਬੰਬੇ ਤੋਂ ਆ ਕੇ, ਬਾਹਰ ਤੋਂ ਆ ਕੇ ਲੋਕ 50-50 ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਰੁਪਏ ਤਨਖਾਹਾਂ ਲੈ ਰਹੇ ਆ। ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਜਦੋਂ ਤੁਸੀਂ ਜਦੋਂ ਇਹੀ ਕਿਹਾ ਸੀ ਵੀ ਜਦੋਂ ਹਲਕੇ ਦੇ ਲੋਕਾਂ ਤੋਂ ਤੁਸੀਂ ਵੋਟਾਂ ਲੈ ਰਹੇ ਹੋ, ਫਿਰ ਤੁਹਾਡਾ ਫਰਜ਼ ਬਣਦਾ ਵੀ ਜਦੋਂ ਤੁਹਾਨੂੰ ਇਹ ਦਿਖਦਾ ਵੀ ਇਹ ਫਲਾਣਾ ਨੌਜਵਾਨ ਆ, ਇਹਦੇ ਮਗਰ 100-100 ਬੰਦਾ ਹੈ, ਇਹ ਤੋਂ ਮੈਂ ਵੋਟਾਂ ਲੈਣੀ ਹੈ, ਫਿਰ ਤੁਹਾਨੂੰ ਇਹ ਵੀ ਦੇਖਣਾ ਚਾਹੀਦਾ ਵੀ ਕਿਹੜੇ ਘਰ ਦੇ ਵਿੱਚ ਨੌਜਵਾਨ ਬੇਰੁਜ਼ਗਾਰ ਆ, ਉਹਨਾਂ ਦੇ ਲਈ ਤੁਸੀਂ ਐਦਾਂ ਦਾ ਕੁਝ ਕਰੋ। ਲੋਕ ਤਾਂ ਤੁਹਾਡੇ ਤੋਂ ਸਰਕਾਰੀ ਨੌਕਰੀਆਂ ਮੰਗ ਨਹੀਂ ਰਹੇ।
ਅਸੀਂ ਹੁਣ ਇੱਕ ਡੇਰਾਬੱਸੀ ITI ਹੈਗੀ ਹੈ, ਅਸੀਂ ਉੱਥੇ ਇੱਕ ਵਾਰੀ ਕਵਰ ਕੀਤਾ ਤੇ ਉੱਥੇ ਪੰਜਾਬੀ ਬੱਚੇ ਜਿਹੜੇ ਘੱਟ ਸੀ ITI 'ਚ, ਉੱਥੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਜ਼ਿਆਦਾ ਸੀ ਤੇ ਆਪਣੇ ਬੱਚੇ ਹੁਣ ਮਤਲਬ ਪੜ੍ਹਨ ਤੋਂ ਵੀ ਗਏ।
ਨਹੀਂ, ਉਹਦਾ ਕਾਰਨ ਇਹ ਆ, ਹਾਂ, ਉਹਦਾ ਕਾਰਨ ਇਹ ਆ,
ਸਿਰਫ ਹੁਣ ਕੈਨੇਡਾ, ਨਿਊਜ਼ੀਲੈਂਡ, ਆਇਲ ਸੈਂਟਰ ਜਿਸ ਤਰ੍ਹਾਂ ਐ ਨੇ, ਐਨੇ ਤਾਂ ਮਤਲਬ ਕਲੀਨਿਕ ਨਹੀਂ ਜਿੰਨੇ ਆਇਲ ਸੈਂਟਰ ਨੇ।
ਉਹਦਾ ਕਾਰਨ ਇਹ ਆ ਜੀ ਵੀ ਜਦੋਂ ਹੁਣ ਗੱਲ ਇਹ ਆ ਵੀ ਪੰਜਾਬ ਦੇ ਲੋਕ ਤਾਂ ਬਾਰ-ਬਾਰ ਬਦਲਾਵ ਲਿਆ ਰਹੇ ਆ, ਦੇਸ਼ ਦੇ ਲੋਕ ਵੀ ਚਾਹੁੰਦੇ ਆ, ਠੀਕ ਆ, ਪਰ ਗੱਲ ਇਹ ਆ ਵੀ ਜਦੋਂ ਤੱਕ ਸਰਕਾਰਾਂ ਸਿਸਟਮ ਸਹੀ ਨਹੀਂ ਕਰਨਗੀਆਂ, ਸਾਡੇ ਲੋਕ ਐਦਾਂ ਵੀ ਆਵਾਜ਼ ਨਹੀਂ ਬੁਲੰਦ ਕਰਦੇ, ਸਿਰਫ ਸਾਇਲੈਂਟਲੀ ਜਿੱਦਾਂ ਹੁਣ ਝਾੜੂ ਨੂੰ ਜਿਤਾਤਾ, ਐਦਾਂ ਬਦਲਾਵ ਲਿਆਉਂਦੇ ਆ। ਮੈਨੂੰ ਐ ਲੱਗਦਾ ਵੀ ਐਦਾਂ ਬਦਲਾਵ ਲਿਆਉਣ ਦੇ ਨਾਲ ਕੁਝ ਨਹੀਂ ਹੋਣਾ, ਸਾਨੂੰ ਥੋੜਾ ਜਿਹਾ ਬੋਲਡ ਹੋਣਾ ਪੈਣਾ, ਸਾਨੂੰ ਸਰਕਾਰਾਂ ਨੂੰ ਸਵਾਲ ਪੁੱਛਣੇ ਪੈਣੇ ਆ। ਜਦੋਂ ਮੰਤਰੀਆਂ ਨੂੰ ਐ ਹੋਊਗਾ ਵੀ ਪੂਰਾ, ਹੁਣ ਮੰਨ ਲਓ ਜ਼ੀਰਕਪੁਰ ਦੀ ਗੱਲ ਆ, ਹੁਣ ਜ਼ੀਰਕਪੁਰ ਦੇ ਵਿੱਚ ਜੇ ਮੀਟਿੰਗ ਹੋ ਰਹੀ ਆ, ਮੀਟਿੰਗ 'ਚ 500 ਬੰਦਾ ਹੈ, ਜੇ 500 ਬੰਦੇ 'ਚੋਂ 480 ਬੰਦਾ ਇਹ ਆਵਾਜ਼ ਚੱਕੂਗਾ ਕਿ ਸਾਡੇ MLA ਸਾਹਿਬ, ਸਾਡੇ ਹਲਕੇ 'ਚ ਪਹਿਲਾਂ ਪੀਣ ਵਾਲਾ ਪਾਣੀ ਸਹੀ ਕਰੋ, ਸਾਨੂੰ ਇਹ ਥਾਣੇ ਕੋਰਟ ਕਚਹਿਰੀਆਂ ਦੇ ਮਸਲਿਆਂ 'ਚ ਵੀ ਤੁਹਾਡਾ, ਮੈਂ ਇੱਥੇ ਤੁਹਾਡੇ ਨਾਲ ਖੜਾ, ਮੈਂ ਇਹਦੇ ਨਾਲ ਮੇਰੀ ਗੱਲ ਕਰਾ ਦੀ। ਇਹਨਾਂ ਚੀਜ਼ਾਂ ਤੋਂ ਜਦੋਂ ਅਸੀਂ ਪਾਸੇ ਹੋ ਕੇ ਇਕੱਠੇ ਹੋ ਕੇ ਸਾਰੇ ਅਸੀਂ ਹਲਕੇ ਦੇ ਮੁੱਦਿਆਂ ਦੇ ਲਈ ਗੱਲ ਕਰਾਂਗੇ, ਚਾਹੇ ਉਹ ਪੀਣ ਵਾਲਾ ਪਾਣੀ ਆ, ਚਾਹੇ ਉਹ ਬੇਰੁਜ਼ਗਾਰੀ ਆ, ਚਾਹੇ ਉਹ ਨਸ਼ਾ ਏ, ਚਾਹੇ ਉਹ ਸੀਵਰੇਜ ਸਿਸਟਮ ਆ, ਚਾਹੇ ਆਪਣਾ ਕੀ ਕਹਿੰਦੇ ਆ ਹੋਰ ਜਿੰਨੇ ਵੀ ਮਸਲੇ ਆ, ਸੜਕਾਂ ਦਾ ਮਸਲਾ, ਗਲੀ ਨਾਲੀਆਂ ਦਾ, ਜੇ ਆਪਾਂ ਇਕੱਠੇ ਹੋ ਕੇ ਸਾਰੇ ਬੋਲਡ ਹੋ ਕੇ ਇਸ ਤਰ੍ਹਾਂ ਦੇ ਮਸਲੇ ਚੱਕਾਂਗੇ ਤਾਂ ਹੀ ਇਹ ਲੀਡਰ ਸਾਡੇ ਮਸਲਿਆਂ ਦਾ ਹੱਲ ਕਰਨਗੇ। ਪਰ ਗੱਲ ਇਹ ਆ, ਅਸੀਂ ਸਾਇਲੈਂਟਲੀ ਵੋਟਾਂ ਪਾ ਦਿੰਦੇ ਆ, ਬਦਲਾਵ ਲਿਆਉਂਦੇ ਆ, ਬਦਲਾਵ ਲਿਆਉਣ ਦੇ ਨਾਲ ਨਹੀਂ ਹੋਣਾ। ਸਾਡੇ ਲੋਕ ਹਤਾਸ਼ ਹੋ ਕੇ ਘਰੇ ਬੈਠ ਜਾਂਦੇ ਆ, ਫਿਰ ਸਾਡੇ ਲੋਕ ਕੈਨੇਡਾ ਅਮਰੀਕਾ ਵੱਲ ਨੂੰ ਰੁਖ ਕਰ ਰਹੇ ਆ। ਉਹੀ ਕਾਰਨ ਆ, ਇਹੀ ਵੱਡਾ ਕਾਰਨ ਆ ਜੀ ਸਾਡੇ ਪ੍ਰਵਾਸ ਦਾ।
ਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ, ਫਿਰ ਮੁੱਦਾ ਤਾਂ ਉੱਥੇ ਹੀ ਖੜਾ ਰਹਿ ਜਾਂਦਾ ਹੈ ਕਿ ਅਸੀਂ ਉਹਨਾਂ ਨੂੰ ਲਿਆਉਂਦੇ ਹਾਂ, ਕਮਰੇ ਕਿਰਾਏ ਤੇ ਦਿੰਦੇ ਹਾਂ, ਫਿਰ ਉਹ ਕਮਾਈ ਦੇ ਸਾਧਨ ਨਾਲ ਅਸੀਂ ਕੀ ਆਪਣੇ ਨਗਰ ਔਰ ਪਿੰਡ ਦਾ ਨਹੀਂ ਖਰਾਬ ਕਰ ਰਹੇ?
ਗਲਤੀ ਹੈ ਜੀ।
ਨਹੀਂ, ਦੇਖੋ ਇਹਦੇ ਨਾਲ ਮਾਹੌਲ ਤਾਂ ਦੇਖੋ ਇਹਦੇ ਨਾਲ
300 ਯੂਨਿਟ ਜਿਹੜੇ ਫ੍ਰੀ ਨੇ, ਉਹ ਕਿਰਾਏ ਦੇ ਕਮਰੇ ਵਾਲਿਆਂ ਨੂੰ ਵੀ ਫ੍ਰੀ ਨੇ।
ਜੀ ਜੀ, ਇਹਦੇ ਲਈ ਦੇਖੋ ਤੁਸੀਂ ਬਹੁਤ ਸੋਹਣਾ ਪੁਆਇੰਟ ਪੁੱਛਿਆ।
ਠੀਕ ਹੈ ਨਾ ਜੀ।
ਭਬਾਤ ਪਿੰਡ 'ਚ ਖੜੇ ਆ ਤੁਸੀਂ, ਇੱਥੇ ਜੇ 1000 ਬੱਚਾ ਪੜਦਾ ਨਾ, ਉਹਦੇ ਵਿੱਚੋਂ 800 ਪ੍ਰਵਾਸੀ ਆ। ਹੁਣ ਸਾਡਾ ਇਹ ਇੱਕ ਵੱਡਾ ਸਵਾਲ ਆ ਵੀ ਜਿਹੜਾ ਪੰਜਾਬ ਦਾ ਪੈਸਾ ਏ ਉਹ ਐਜੂਕੇਸ਼ਨ ਦੇ ਨਾਮ ਤੇ ਉਹ ਪ੍ਰਵਾਸੀ ਲੋਕ ਲੈ ਰਹੇ ਆ। ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ, ਪਰ ਗੱਲ ਇੱਥੇ ਗੌਰ ਕਰਨ ਵਾਲੀ ਇਹ ਆ ਵੀ ਉਹ ਪ੍ਰਵਾਸੀ, ਜਿੱਦਾਂ ਹੁਣ ਅਸੀਂ ਕੈਨੇਡਾ ਪੜਨ ਜਾਂਦੇ ਆ, ਜਿੱਦਾਂ ਹੁਣ ਅਸੀਂ ਕੈਨੇਡਾ ਅਮਰੀਕਾ ਜਾਂਦੇ ਆ, ਸਾਨੂੰ 4 ਗੁਣਾ ਸਾਨੂੰ ਫੀਸ ਦੇਣੀ ਪੈਂਦੀ ਆ। ਪ੍ਰਵਾਸੀਆਂ ਤੋਂ ਤੁਸੀਂ ਜੇ ਇੱਥੇ ਉਹ ਐਜੂਕੇਸ਼ਨ ਦੀ ਫੈਸਿਲਿਟੀ, ਜੇ ਮੈਡੀਕਲ ਸਹੂਲਤਾਂ ਲੈ ਰਹੇ ਆ, ਉਹਨਾਂ ਤੋਂ ਤੁਸੀਂ ਉਹ ਫੀਸ ਲਓ। ਉਹਨਾਂ ਦਾ ਜਿਹੜਾ ਪੈਸਾ ਹੈ ਉਹ ਹਲਕੇ ਦੇ ਲਈ ਜਾਂ ਫਿਰ ਪੰਜਾਬ ਦੇ ਲੋਕਾਂ ਲਈ, ਸਾਡੇ ਸੂਬੇ ਦੇ ਲੋਕਾਂ ਲਈ ਉਹਨਾਂ ਦੇ ਉੱਤੇ ਲਾਓ। ਹੁਣ ਸਾਡਾ ਡੇਰਾਬੱਸੀ ਹਸਪੀਟਲ ਆ, ਉਹਦੇ ਵਿੱਚ ਜੇ ਡਿਲੀਵਰੀ ਇੱਕ ਮਹੀਨੇ ਦੇ ਵਿੱਚ 1000 ਹੋ ਰਹੀ ਆ, ਕਈ ਵਾਰ ਉੱਥੇ 5-5 ਹਜ਼ਾਰ ਰੁਪਇਆ, ਉਹ ਬਹੁਤ ਪ੍ਰਵਾਸੀ ਲੋਕ ਉਹਦਾ ਫਾਇਦਾ ਲੈ ਰਹੇ ਆ। ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ, ਪਰ ਗੱਲ ਇਹ ਆ ਪੰਜਾਬ ਦਾ ਪੈਸਾ ਏ, ਲੀਡਰ ਉਹਨਾਂ ਦੀ ਵੋਟਾਂ ਬਣਾ ਰਹੇ ਆ ਤੇ ਉਹ ਆਪਣੀ ਵੋਟ ਬੈਂਕ ਪੱਕੀ ਕਰਨ ਦੇ ਲਈ ਦੂਸਰੇ ਸਟੇਟਾਂ ਵਾਲਿਆਂ ਨੂੰ ਉਹ ਦੇ ਰਹੇ ਆ ਤੇ ਪੰਜਾਬ ਦੇ ਲੋਕ ਹਤਾਸ਼ ਹੋ ਕੇ ਕੈਨੇਡਾ ਅਮਰੀਕਾ ਜਾ ਰਹੇ ਆ। ਇਹ ਮੁੱਦੇ ਆ, ਇਹ ਗੰਭੀਰਤਾ ਦੇ ਨਾਲ ਸਾਨੂੰ ਸੋਚਣੇ ਪੈਣੇ ਆ। ਇਹ ਉਦੋਂ ਹੱਲ ਹੋਣਗੇ ਜਦੋਂ ਇਕੱਠੇ ਵੱਡਾ ਜਮਾਤ ਪੰਜਾਬ ਦੇ ਵਿੱਚੋਂ ਜਾਂ ਲੋਕ ਪਿੰਡਾਂ ਪਿੰਡਾਂ ਚੋਂ ਇਹ ਮੁੱਦਿਆਂ ਦੇ ਉੱਤੇ ਪਹਿਰਾ ਦੇਣਗੇ, ਬੋਲਡ ਹੋ ਕੇ, ਤਕੜੇ ਹੋ ਕੇ ਲੀਡਰਾਂ ਨੂੰ ਸਵਾਲ ਪੁੱਛਣਗੇ।
ਕੀ ਤੁਸੀਂ ਆਪਣੇ ਪਿੰਡ ਤੋਂ ਕੋਈ ਮੁਹਿੰਮ ਐਸੀ ਸ਼ੁਰੂਆਤ ਕਰ ਸਕਦੇ ਹੋ ਕਿ ਸਾਡਾ ਪਿੰਡ ਸਾਫ਼ ਸੁਥਰਾ ਤੇ ਅਸੀਂ ਆਪਣੇ ਬੀੜਾ ਚੱਕੀਏ ਕਿ ਅਸੀਂ ਆਪਣੇ ਪਿੰਡ ਨੂੰ ਅੱਛਾ ਬਣਾਈਏ?
ਮੈਂ ਤਾਂ ਦੇਖੋ ਇਹ ਚੱਕਦਾ ਰਹਿੰਦਾ ਬੀੜਾ, ਤੇ ਹੁਣ ਮੈਂ ਤੁਹਾਨੂੰ ਦੁਬਾਰੇ ਮੈਂ ਫੇਰ ਕਰਾਂਗਾ। ਕੱਲ੍ਹ ਨੂੰ ਸੰਡੇ ਆ, ਮੈਂ ਜ਼ੀਰਕਪੁਰ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਵਾਂਗਾ। ਨੌਜਵਾਨਾਂ ਨੂੰ ਮੈਂ ਫੋਨ ਵੀ ਮਾਰਦਾ ਵੀ ਆਓ ਤੁਸੀਂ, ਠੀਕ ਆ। ਤੇ ਐਦਾਂ ਨਹੀਂ ਹੈਗਾ ਕਿ ਇਕੱਲੀ ਅਸੀਂ ਸਰਕਾਰ ਨੂੰ ਇਹ ਕੋਸ ਰਹੇ ਆ, ਪਰ ਗੱਲ ਇਹ ਆ ਵੀ ਅਸੀਂ ਆਪਣੀ ਵੀ ਜਿਹੜੀ ਡਿਊਟੀ ਆ ਅਸੀਂ ਉਹ ਵੀ ਨਿਭਾ ਰਹੇ ਆ ਤੇ ਅਸੀਂ ਤਾਂ ਆਪਣੀ ਕੋਸ਼ਿਸ਼ ਕਰ ਰਹੇ ਆ। ਪਰ ਗੱਲ ਇਹ ਆ, ਦੁੱਖ ਇਸੇ ਇਹ ਗੱਲ ਦਾ ਹੁੰਦਾ ਵੀ ਸਾਡੇ ਸਮਾਜ ਦੇ ਵਿੱਚ ਜਿਹੜਾ ਜੇ 100% ਚੋਂ ਵੱਡਾ ਜਿਹੜਾ ਟੋਲਾ ਹੈ ਨਾ, ਉਹ ਮੁਨਾਫੇਖੋਰਾਂ ਦਾ ਹੈ, ਉਹ ਰਿਸ਼ਵਤਖੋਰਾਂ ਦਾ ਹੈ, ਜਾਂ ਫਿਰ ਉਹ ਲੀਡਰਾਂ ਦੇ ਪਿੱਛੇ ਲੱਗਣੇ ਵਾਲਿਆਂ ਦਾ ਬੰਦਾ ਦਾ ਹੈ। 20% 15% ਲੋਕ ਸੰਘਰਸ਼ੀ ਨੇ ਜਿਹੜੇ ਹੱਕ ਦੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ।
ਅਗਰ ਇੱਥੇ ਫੂਡ ਪ੍ਰੋਸੈਸਿੰਗ ਯੂਨਿਟ ਲੱਗਣ, ਤੁਹਾਡਾ ਕੀ ਕਹਿਣਾ ਹੋਏਗਾ ਉਹਦੇ ਉੱਪਰ?
ਜੀ, ਕਿੱਦਾਂ ਸਮਝਿਆ ਨਹੀਂ ਜੀ ਮੈਂ।
ਫੂਡ ਪ੍ਰੋਸੈਸਿੰਗ ਯੂਨਿਟ ਜਿਹੜੇ ਨੇ ਉਹ ਪੋਲਿਊਸ਼ਨ ਫ੍ਰੀ ਹੁੰਦੇ ਨੇ, ਫਸਲ ਚੱਕੀ ਜਾਂਦੀ ਹੈ, ਵਾਸ਼ ਕਰਕੇ ਪ੍ਰੋਸੈਸ ਕਰਕੇ ਫਿਰ ਉਹ ਐਕਸਪੋਰਟ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ ਜੀ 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 ਜੀ, ਜੀ ਜੀ, ਹਾਂਜੀ ਹਾਂਜੀ ਹਾਂਜੀ।
ਕੋਈ ਵੀ ਚੀਜ਼ ਹੋਵੇ, ਗੋਭੀ ਹੋਵੇ, ਗੋਭੀ ਮਤਲਬ ਡਰਾਈ ਕਰਕੇ ਜਾਂ ਪਿਆਜ਼ ਹੋਵੇ ਜਾਂ ਕੁਝ। ਫੂਡ ਪ੍ਰੋਸੈਸਿੰਗ ਯੂਨਿਟ ਦੇ ਉੱਪਰ ਤੁਹਾਡਾ ਕੀ ਕਹਿਣਾ ਕਿ ਆਪਣੇ ਇੱਥੇ ਹਲਕੇ ਨੂੰ ਜ਼ਰੂਰਤ ਹੈ ਫੂਡ ਪ੍ਰੋਸੈਸਿੰਗ ਯੂਨਿਟ?
ਨਹੀਂ, ਬਿਲਕੁਲ ਹੈਗੀ ਆ। ਜਿੰਨਾ ਵੀ ਦੇਖੋ ਇੱਥੇ ਆਪਣਾ ਸਬਜ਼ੀਆਂ ਲੱਗ ਰਹੀਆਂ, ਉਹ ਇੱਥੇ ਜਿਹੜਾ ਜਿੰਨਾ ਸੀਵਰੇਜ ਦਾ ਪਾਣੀ ਹੈ ਉਹਦੇ ਨਾਲ ਉਹਦੀ ਸਿੰਚਾਈ ਹੋ ਰਹੀ ਆ। ਹੁਣ ਹਾਲਾਂਕਿ ਉਹ ਜਿਹੜਾ ਪੌਸ਼ਟਿਕ ਹੈ ਨਹੀਂ, ਹੈਲਥ ਵਾਸਤੇ ਸਾਡੇ ਉਹ ਵਧੀਆ ਨਹੀਂ ਹੈਗਾ ਫੂਡ, ਪਰ ਗੱਲ ਇਹ ਆ ਲੋਕਾਂ ਨੂੰ ਉਹ ਸਵਾਦ ਲੱਗਦਾ, ਕਿਉਂਕਿ ਜਿੰਨਾ ਸੀਵਰੇਜ ਦੇ ਪਾਣੀ ਤੋਂ ਤਿਆਰ ਹੋ ਕੇ ਉਹ ਆਪਣਾ ਕੈਮੀਕਲ ਵਾਲਾ ਸੀ ਉਹ ਖਾਓਗੇ, ਜਿਵੇਂ ਆਪਾਂ ਕਹਿੰਦੇ ਨਾ ਸਪਾਈਸੀ, ਜਦੋਂ ਕੋਈ ਫੂਡ ਰਾਅ ਤੁਸੀਂ ਲੈਂਦੇ ਹੋ, ਹੁਣ ਮੰਨ ਲਓ ਇੱਕ ਗਾਜਰ ਆ, ਖੇਤ ਚੋਂ ਪੱਟੀ ਆ, ਉਹ ਤੁਸੀਂ ਰਾਅ ਖਾਓਗੇ ਤੁਹਾਨੂੰ ਇੰਨੀ ਸਵਾਦ ਨਹੀਂ ਲੱਗੂਗੀ, ਪਰ ਜਦੋਂ ਉਹਦੇ ਤੇ ਮਿਰਚ ਮਸਾਲਾ ਤੁਸੀਂ ਲਾ ਕੇ ਉਹਨੂੰ ਅਲਕਲੀਨ ਬਣਾ ਦੋਗੇ, ਅਲਕਲੀਨ ਸਾਡੇ ਸਿਹਤ ਦੇ ਲਈ, ਫਿਟਨੈਸ ਦੇ ਲਈ ਚੀਜ਼ਾਂ ਵਧੀਆ ਨਹੀਂ ਹੈਗੀਆਂ, ਪਰ ਗੱਲ ਇਹ ਆ ਸਾਡੀ ਜਿਹੜੀ ਜੀਭ ਦਾ ਸਵਾਦ ਆ ਉਹਨੇ ਸਾਨੂੰ ਲੈ ਬੈਠਣਾ ਹੈ।
ਪੈਸਟੀਸਾਈਡਸ ਵਾਸਤੇ ਅਸੀਂ ਕਿੰਨੇ ਕੁ ਜ਼ਿੰਮੇਵਾਰ ਹਾਂ?
ਪੈਸਟੀਸਾਈਡ ਵਾਸਤੇ ਵੀ ਬਹੁਤ ਅਸੀਂ ਜ਼ਿੰਮੇਵਾਰ ਆ।
ਕੌਣ ਯੂਜ਼ ਕਰਦਾ ਪੈਸਟੀਸਾਈਡ?
ਪੈਸਟੀਸਾਈਡ ਕਿਸਾਨ ਯੂਜ਼ ਕਰਦੇ।
ਕਿਉਂ ਕਿਸਾਨ ਜ਼ਹਿਰ ਯੂਜ਼ ਕਰਦਾ? ਉਹ ਆਪਣੇ ਬੱਚੇ ਵੀ ਉੱਥੋਂ ਹੀ ਖਾਂਦੇ ਨੇ 13 ਮਹੀਨੇ ਧਰਨੇ ਤੇ ਬੈਠ ਕੇ ਪੈਸਟੀਸਾਈਡ ਤੇ ਕਦੀ ਕੋਈ ਚਰਚਾ ਹੋਈ ਉੱਥੇ?
ਜੀ। ਉਹ ਨਹੀਂ ਜੀ, ਪੈਸਟੀਸਾਈਡ ਤੇ ਦੇਖੋ ਅਸੀਂ ਤਾਂ ਕਹਿੰਦੇ ਆ ਕਿਸਾਨਾਂ ਨੂੰ,
ਅਸੀਂ ਆਪਣੀ ਮਾਂ ਨੂੰ ਜ਼ਹਿਰ ਹੀ ਦੇ ਰਹੇ ਹਾਂ, ਧਰਤੀ ਮਾਂ ਨੂੰ।
ਜੀ, ਮੈਂ ਉਹੀ ਤਾਂ ਕਹਿੰਦਾ ਵੀ ਇੱਕ ਪਾਸੇ ਤਾਂ ਅਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ, ਜਿੱਦਾਂ ਕਿਤੇ ਨਾ ਕਿਤੇ ਲੀਡਰ ਸੀਗਾ ਸਿਆਸੀ ਪਾਰਟੀਆਂ ਦੇ ਨਾਲ ਜੁੜੇ ਹੋਣ ਕਰਕੇ, ਸੁਖਬੀਰ ਬਾਦਲ ਕਹਿ ਰਿਹਾ ਮੈਂ ਪੰਜਾਬ ਬਚਾਓ ਯਾਤਰਾ, ਕੇਜਰੀਵਾਲ ਕਹਿ ਰਿਹਾ ਮੈਂ ਪੰਜਾਬ ਬਚਾਓ ਯਾਤਰਾ, ਪਰ ਸਾਡੇ ਜਿਹੜੇ ਲੋਕ ਆ, ਚਾਹੇ ਕਿਸਾਨ ਆ, ਉਹ ਵੀ ਕਿਤੇ ਨਾ ਕਿਤੇ, ਠੀਕ ਆ, ਪੈਸਟੀਸਾਈਡ ਦੀ ਜਿਹੜੀ ਖੇਤੀ ਕਰ ਰਹੇ ਆ।
ਗਵਰਨਮੈਂਟ ਨੂੰ ਚਾਰ ਦਿੱਤੇ ਹੈ।
ਸਾਨੂੰ ਵੀ ਆਪਣੀਆਂ ਗਲਤੀਆਂ ਜਿਹੜੀਆਂ ਉਹ ਰੋਕਣੀਆਂ ਪੈਣੀਆਂ। ਜੇ ਅਸੀਂ ਗਲਤ ਆ ਤਾਂ ਉਹਦੇ ਉੱਤੇ ਵਿਚਾਰ ਕਰਨਾ।
ਨੁਕਸਾਨ ਤਾਂ ਦੇਖੋ ਧਰਤੀ ਦਾ ਹੀ ਹੈ,
ਨੁਕਸਾਨ ਧਰਤੀ ਦਾ ਵੀ ਹੋ ਰਿਹਾ ਹੈ, ਠੀਕ ਹੈ,
ਅਸੀਂ ਕਿਸਾਨ
ਕੈਂਸਰ ਵਰਗਾ ਤੁਸੀਂ ਕਹਿ ਰਹੇ ਹੋ, ਪਾਣੀ ਖਰਾਬ,
ਕਿਸਾਨ ਦੇ ਆਪਣੇ ਬੱਚੇ ਵੀ ਨੁਕਸਾਨ ਹੋ ਰਿਹਾ। ਦੇਖੋ, ਇਹ ਸਾਰਾ ਕੁਝ ਤੁਹਾਡੀ ਗੱਲ ਬਿਲਕੁਲ ਸਹੀ ਆ।
ਮੰਦਬੁੱਧੀ ਬੱਚੇ ਪੈਦਾ ਹੋਣ ਲੱਗ ਗਏ ਨੇ ਸਾਡੇ ਪੰਜਾਬ ਵਿੱਚ, ਜਦਕਿ ਸਾਡੇ ਪੰਜਾਬ ਵਿੱਚ ਬਹੁਤ ਘੱਟ ਰੇਸ਼ੋ ਸੀ ਪੂਰੇ ਵਰਲਡ ਵਿੱਚ, ਇੰਡੀਆ 'ਚ ਨਹੀਂ ਪੂਰੇ ਵਰਲਡ ਵਿੱਚ 0.1% ਮੰਦਬੁੱਧੀ ਬੱਚਾ ਸਿਰਫ ਪੰਜਾਬ ਵਿੱਚ ਹੁੰਦਾ ਸੀਗਾ ਬਾਕੀ ਸਟੇਟਾਂ ਨਾਲੋਂ।
ਜਿਹਨੂੰ ਕੈਮੀਕਲ ਥੱਲੇ
ਜੀ।
ਤੇ ਹੁਣ ਜਦੋਂ ਦੇ ਪੈਸਟੀਸਾਈਡ ਤੇ ਕੈਮੀਕਲ ਹੋਏ ਸ਼ੁਰੂ, ਇਹ ਕਿੰਨੇ ਸ਼ੁਰੂ ਕੀਤੇ?
ਗਵਰਨਮੈਂਟ ਨੇ
ਨਹੀਂ, ਉਹਨਾਂ ਦੇ ਸ਼ੁਰੂ ਕੀਤੇ ਜਦ ਸਾਨੂੰ ਪਤਾ ਸੀ ਅਗਰ ਅਸੀਂ ਇਹਨੂੰ 100 ਗ੍ਰਾਮ ਪਾਵਾਂਗੇ ਅਸੀਂ ਹੱਦ 'ਚ ਰਵਾਂਗੇ, 150 ਗ੍ਰਾਮ ਪਾਵਾਂਗੇ ਅਸੀਂ ਹੱਦ ਪਾਰ ਕਰ ਜਾਵਾਂਗੇ।
ਤਾਂ ਹੁਣ ਆਪਣੀ ਨਹੀਂ ਜੇ ਯੂਰੀਆ ਪਾਏ ਸਾਡੇ ਰੇਟ ਫਸਲ ਵਧੂਗੀ।
ਮੈਂ ਤੁਹਾਨੂੰ ਦੱਸਦਾ, ਦੇਖੋ ਗੱਲ ਇਹ ਹੈ, ਕਿਸਾਨ ਆ ਜਿਹੜਾ,
ਆਰਗੈਨਿਕ, ਅਸੀਂ ਆਰਗੈਨਿਕ ਖੇਤੀ ਵਾਲਾ।
ਥੋੜਾ ਲਿਮਿਟ ਮਾ ਪਾਓ ਨਾ, ਕਿਸਾਨ ਵੀ ਗਲਤ ਹੋ ਗਿਆ ਤਾਂ।
ਔਰ ਨਹੀਂ, ਇਹ ਕਿਸਾਨ ਨੂੰ ਦੇਖੋ ਗੱਲ ਇਹ ਆ ਵੀ ਇੱਥੇ ਕਿਸਾਨ ਨੂੰ ਤਰਜੀਹ ਦੇਣ ਦੀ ਲੋੜ ਆ। ਜਿਹੜੇ ਐਜੂਕੇਟਡ ਆ ਉਹ ਇਸ ਫੀਲਡ ਦੇ ਵਿੱਚ ਮੂਹਰੇ ਹੋਣ, ਬਾਕੀਆਂ ਨੂੰ ਗਾਈਡੈਂਸ ਦੇ ਨਾਲ ਲੈਣ।
ਸਰ ਇੱਕ ਗੱਲ ਹੈ, ਇੱਕ
ਮੈਂ ਪੰਜਾਬ ਯੂਨੀਵਰਸਿਟੀ ਦੇ ਨਾ ਲੈਕਚਰ ਦੇ ਵਿੱਚ ਗਿਆ ਸੀ, ਉੱਥੇ ਇਹ ਗੱਲ ਇਹ ਚੱਲੀ ਆ। ਉੱਥੇ ਯੂਨੀਵਰਸਿਟੀ ਦੇ ਵਿੱਚ ਐਗਰੀਕਲਚਰ ਜਿਹੜੀ ਆਪਣੀ ਸਟੇਟ ਦੀ ਆ, ਸੂਬੇ ਦੀ ਆ, ਉੱਥੇ ਇਹ ਗੱਲ ਚੱਲੀ ਆ ਵੀ ਇੱਕ ਤਾਂ ਦੇਖੋ ਕਿਸਾਨ ਕਿਤੇ ਨਾ ਕਿਤੇ ਪੈਸਟੀਸਾਈਡ ਯੂਜ਼ ਕਰ ਰਹੇ ਆ, ਪਰ ਗੱਲ ਇਹ ਹੈ ਕਿਸਾਨਾਂ ਨੂੰ ਲਾਇਆ ਕਿਹਨੇ ਪੈਸਟੀਸਾਈਡ ਤੇ?
ਉਹ ਯੂਜ਼ ਹੋ ਰਿਹਾ ਕਿ ਮਿਸਯੂਜ਼ ਹੋ ਰਿਹਾ?
ਨਹੀਂ, ਉਹਦਾ ਕਾਰਨ ਪਤਾ ਕੀ ਆ? ਜਿੱਦਾਂ ਸਾਨੂੰ ਬਹੁਤ, ਮੈਂ ਕਿਸਾਨ ਜ਼ਿਮੀਂਦਾਰਾਂ ਦੇ ਨਾਲ ਮੈਂ ਗੱਲ ਕੀਤੀ, ਉਹਦਾ ਕੀ ਕਾਰਨ ਆ? ਜਿਵੇਂ ਹੁਣ ਮੰਨ ਲਓ ਸਾਡਾ ਕਿੱਲਾ ਹੈ, ਹੁਣ ਕਿਸਾਨ ਦੇਖਦਾ, ਜਿਵੇਂ ਹੁਣ ਕਿਸਾਨ ਨੇ ਇਹ ਦੇਖਣਾ ਵੀ ਯਾਰ ਇਹ ਫਲਾਣਾ ਕਿੱਲਾ ਹੈ, ਇਹਦੇ ਵਿੱਚੋਂ ਇੰਨਾ ਵੱਧ ਝਾੜ ਨਿਕਲਿਆ ਹੈ, ਮੇਰੀ ਚੋਂ ਘੱਟ ਕਾਹਤੇ ਨਿਕਲਿਆ? ਕੰਪਨੀਆਂ ਪੈਸਟੀਸਾਈਡ ਵਾਲੀ ਕੀ ਕਰ ਰਹੀਆਂ? ਜਿੱਥੇ ਉਹ ਝਾੜ ਵੱਧ ਹੁੰਦਾ ਹੈ ਉੱਥੇ ਆਪਣੀ ਪੈਸਟੀਸਾਈਡ ਵਾਲੀਆਂ ਟਿਊਬਾਂ ਸੁੱਟ ਦਿੰਦੇ ਆ। ਫਿਰ ਉਹ ਕਿਸਾਨ ਦੇਖਦਾ ਵੀ ਇਹ ਪੈਸਟੀਸਾਈਡ ਉਹ ਪਈ ਆ। ਇਹ ਵੀ ਇੱਕ ਮਾਰਕੀਟਿੰਗ ਦਾ ਬਹੁਤ ਵੱਡਾ ਸਕੈਮ ਚੱਲ ਰਿਹਾ, ਇਹਨੂੰ ਐਕਸਪੋਜ਼ ਕਰਨਾ ਪੈਣਾ ਹੈ। ਇਹ ਸਾਡੇ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਨਹੀਂ ਪਤਾ। ਸਾਡੇ ਕਿਸਾਨ ਵੀਰ ਬਸ ਇਹ ਦੇਖਦੇ ਆ ਵੀ ਆ ਖੇਤ ਦੇ ਵਿੱਚ ਕਿਹੜੀ ਸ਼ੀਸ਼ੀ ਪਈ ਆ, ਇਹ ਪੈਸਟੀਸਾਈਡ ਯੂਜ਼ ਕਰਕੇ ਝਾੜ ਵੱਧ ਹੋਇਆ।
ਡੀਏਪੀ ਠੀਕ ਹੈ ਯੂਜ਼ ਕਰਨੀ ਕਿ ਗਲਤ ਹੈ?
ਭਾਜੀ, ਸਾਰਾ ਕੁਝ ਇਹ ਸਿਹਤ ਦੇ ਲਈ,
ਤੁਸੀਂ ਤਾਂ ਬਾਹਰ ਹੋ ਇਸ ਵਿੱਚ
ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ ਵੀ ਸਾਰਾ ਕੁਝ ਜਿੰਨਾ ਵੀ ਕੁਝ ਹੈ
ਮੈਂ ਤਾਂ ਹੀ ਪੁੱਛਿਆ ਕਿ 13 ਮਹੀਨੇ ਅਸੀਂ ਨਹੀਂ, ਮੈਂ ਦੇਖੋ ਮੈਂ ਕਹਿੰਦਾ 13 ਮਹੀਨੇ ਚ ਅਸੀਂ ਜਦ ਵਿਰੋਧ ਕਰਿਆ, ਅਸੀਂ ਉੱਥੇ ਕਦੀ ਵੀ ਕੋਈ ਐਜੂਕੇਸ਼ਨਲ ਜਾਂ ਜੋ ਅੱਜ ਇਹ ਕਹਿ ਰਹੇ ਨੇ ਬਿਲਕੁਲ ਸਹੀ ਕਹਿ ਰਹੇ ਨੇ, ਅਸੀਂ ਕਿ 13 ਮਹੀਨੇ ਉਹਨਾਂ ਨੂੰ ਕਿਸੇ ਵੀ ਕਿਸਾਨ ਨੂੰ ਸਮਝਾਈ ਇਹ ਗੱਲ?
ਨਹੀਂ ਤੁਹਾਡੀ ਚੀਜ਼ ਗੱਲ ਇੱਕੋ
ਸਾਰੇ ਬੰਦਿਆਂ ਨੂੰ ਸਮਾਜ ਦੇ ਲਈ।
ਨਹੀਂ, ਤੁਹਾਡੀ ਇੱਕੋ ਚੀਜ਼, ਸਾਰੀ ਚੀਜ਼ਾਂ ਦੀ ਇੱਕੋ ਚੀਜ਼ ਦਾ ਜਵਾਬ ਹੈ। ਸਾਨੂੰ ਚਾਰ ਤੇ ਲਾਇਆ ਕਿ ਨਾ ਗਵਰਨਮੈਂਟ ਨੇ, ਗਵਰਨਮੈਂਟ ਕਹਿੰਦੀ ਅਸੀਂ ਪੈਸੇ ਨਹੀਂ ਯੂਜ਼ ਕਰਾਂਗੇ, ਉਹ ਫੈਕਟਰੀਆਂ ਬੰਦ ਕਰ ਦੇਣਾ, ਨਹੀਂ ਯੂਜ਼ ਹੋਊਗਾ।
ਸਰ ਇੱਕ ਕੌਲੀ ਤੁਸੀਂ ਦਾਲ ਦੀ ਰੱਖੀ, ਉਹਦੇ ਤੁਸੀਂ 8 ਚਮਚ ਨਮਕ ਦੇ ਪਾਤੇ, ਉਹ ਤਾਂ ਮੈਨੂੰ ਪਤਾ ਹੈ ਨਾ ਕਿ ਖਾਈ ਨਹੀਂ ਜਾਣੀ,
ਹਾਂ ਹਾਂ, ਫਿਰ ਖਾਈ ਸਾਨੂੰ ਪਤਾ ਨਹੀਂ ਖਾਈ ਜਾਣੀ, ਪਰ ਜਾ ਕੀ ਜ਼ਿਮੀਂਦਾਰ ਮਰਦਾ ਕੀ ਕਰੇ?
ਜਦ ਮੈਨੂੰ ਪਤਾ ਹੀ ਨਹੀਂ ਜ਼ਹਿਰ ਹੈ, ਮੈਂ ਉਹਨੂੰ ਹੱਥ ਵੀ ਨਹੀਂ ਲਗਾਵਾਂਗਾ।
ਉਹ ਕਹਿੰਦਾ ਮੈਂ ਉਹੀ ਤਾਂ ਕਹਿੰਦਾ ਜੱਟ ਮਰਦਾ ਕੀ ਕਰੇ? ਜਾਂ ਤੁਹਾਡੀ ਉਹਨੇ ਜਿੰਨੇ ਉਹ ਬੰਦ ਕਰ ਦੇਣ, ਅਸੀਂ ਆਪਣੇ ਆਪ ਆਟੋਮੈਟਿਕ ਖੜ ਜਾਵਾਂਗੇ। ਦੂਸਰਾ ਤੁਹਾਡੀ ਪ੍ਰਵਾਸੀਆਂ ਲਈ ਹੈ ਸਭ ਦੀ ਮੁੱਕਦੀ ਗੱਲ।
ਨਹੀਂ ਭਾਜੀ,
ਅਸੀਂ ਐਮਐਲਏ ਨੂੰ ਵੀ ਜਵਾਬ ਦਿੱਤਾ ਸੀਗਾ, ਗਵਰਨਮੈਂਟ ਦਾ, ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਸਾਲ ਨੂੰ, 2 ਸਾਲ ਨੂੰ, 10 ਸਾਲ ਨੂੰ ਇੱਥੇ ਪ੍ਰਵਾਸੀ ਸੀਐਮ ਬਣੂਗਾ। ਅਸੀਂ ਇਹ ਕਹਿੰਦੇ ਵੀ ਜਿਸ ਤਰ੍ਹਾਂ ਹਿਮਾਚਲ ਗਵਰਨਮੈਂਟ ਨੇ, ਰਾਜਸਥਾਨ ਗਵਰਨਮੈਂਟ ਨੇ, ਹਰਿਆਣਾ ਗਵਰਨਮੈਂਟ ਨੇ ਕਿਹਾ ਵੀ ਬਾਹਰ ਦੇ ਬੰਦੇ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੂਗੀ, ਇੱਥੇ ਵੀ 80% ਆਪਣੇ ਇਲਾਕੇ ਦੇ ਲੋਕਾਂ ਨੂੰ ਦਿਓ, ਪੰਜਾਬ ਵਾਲੇ ਲੋਕਾਂ ਨੂੰ ਦੇਣ।
ਪਰ ਕਮਰੇ ਤਾਂ ਅਸੀਂ ਦਿੰਦੇ ਨਾ ਉਹਨਾਂ ਨੂੰ ਲੈ ਕੇ।
ਉਹ ਉਹੀ ਚਾਰਟ ਹੈ, ਮੈਂ ਤੁਹਾਨੂੰ ਉਹੀ
ਆਪਣੇ ਛੋਟੇ ਜਿਹੇ ਬੈਨੀਫਿਟ ਲਈ ਆਪਣਾ ਭਵਿੱਖ ਖਰਾਬ ਕਰ ਗਏ।
ਭਵਿੱਖ, ਉਹਨਾਂ ਦੀ ਵੋਟਾਂ ਪੈਣੀਆਂ ਬੰਦ ਕਰੋ, ਉੱਥੇ ਵੋਟ ਨਾ ਪੈਣ ਤਾਂ ਉੱਥੇ ਕੋਈ ਨਾ ਪਏ, ਪਾਸੇ ਆਪਣੇ ਆਪੇ ਹਟ ਜੂਗਾ। ਅਸੀਂ ਕੰਮ ਕਰਨਾ ਛੱਡ ਗਏ ਇਹਨਾਂ ਦੇ ਉੱਤੇ, ਇਹਨਾਂ ਦੇ ਸਿਰ ਤੇ ਡਿਪੈਂਡ ਹੋ ਗਏ ਸੀ। ਅਸੀਂ ਤਾਂ ਸ਼ੁਰੂ ਆਪ ਕਹਿੰਦੇ ਸੀ ਡਿਪੈਂਡ ਆਪਣੀ ਸਾਡੀ ਕਸੂਰ ਹੈ।
ਕਿਧਰੇ ਨਾ ਕਿਧਰੇ ਆਪਣੀ
ਹਾਂ, ਹੈਗਾ ਅਸੀਂ
ਭਾਜੀ, ਸਾਡੇ ਸਮਾਜ ਦਾ ਸਿਸਟਮ ਐਦਾਂ, ਮੈਂ ਤੁਹਾਨੂੰ ਬਾਰ-ਬਾਰ ਇਹ ਕਹਿ ਰਿਹਾ,
ਜਿਹਨੂੰ welcome ਕਰਦੇ ਦਿਲ ਖੋਲ ਕੇ ਕਰਦੇ,
ਆਪਣੇ ਸਮਾਜ ਦਾ ਸਿਸਟਮ ਐਦਾਂ ਬਣ ਚੁੱਕਿਆ ਕਿ ਵੱਡੀ ਜਮਾਤ ਆ, ਜਿਹੜਾ ਵੱਡਾ group of people the in society, ਉਹ ਨਿੱਜੀ ਸਵਾਰਥਾਂ ਵਾਲੇ ਲੋਕ ਆ। ਉਹ ਨਿੱਜੀ ਸਵਾਰਥ ਚਾਹੇ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਪੈਸਟੀਸਾਈਡ ਰਾਹੀਂ ਆ, ਚਾਹੇ ਅਸੀਂ ਉਹ ਪ੍ਰਵਾਸ ਰਾਹੀਂ ਆ, ਠੀਕ ਆ, ਜਿੱਥੇ ਜਿੱਥੇ ਨਿੱਜੀ ਸਵਾਰਥਾਂ ਦੀ ਗੱਲ ਹੁੰਦੀ ਆ ਤਾਂ ਅਸੀਂ ਹਰ ਬੰਦਾ ਹੈ, ਤੁਸੀਂ ਵੀ ਹੋ, ਤੁਹਾਡਾ ਕੋਈ ਬਿਜ਼ਨਸ ਹੋਊਗਾ ਜਿੱਥੇ ਤੁਹਾਨੂੰ ਇੱਥੇ ਲੱਗੂਗਾ ਵੀ ਇੱਥੇ ਜ਼ਿਆਦਾ ਬੈਨੀਫਿਟ ਆ। ਪਰ ਗੱਲ ਇਹ ਆ, ਹੁਣ ਚੱਕਰ ਇਹ ਆ, ਇਹ ਸਿਸਟਮ ਸਾਨੂੰ ਬਦਲਣਾ ਪੈਣਾ, ਆਪ ਬਦਲਣਾ ਪੈਣਾ, ਸ਼ੁਰੂਆਤ ਸਾਨੂੰ ਆਪਣੇ ਆਪ ਤੋਂ ਕਰਨੀ ਪੈਣੀ ਆ, ਫਿਰ ਤਾਂ ਅਸੀਂ ਦੂਸਰੇ ਤੇ ਉਂਗਲੀ ਚੱਕ ਸਕਦੇ ਆ। ਤੇ ਸੁਸਾਇਟੀ ਵੀ ਇਹਦੇ ਲਈ ਉਹ ਡਿਪੈਂਡੈਂਟ ਆ, ਇਹਦੇ ਲਈ ਜ਼ਿੰਮੇਵਾਰ MLA ਵੀ ਹੈਗੇ ਆ, MP ਵੀ ਹੈਗੇ ਆ, ਸਾਡੀ ਸਰਕਾਰ ਵੀ ਹੈਗੀ ਆ।
ਨਹੀਂ, ਸਿਆਸੀ ਲੀਡਰ ਦੇਖੋ, ਉਹ ਤਾਂ ਵੋਟਾਂ ਵਾਸਤੇ ਆਉਂਦੇ ਨੇ ਤੇ ਉਹ ਇਹੀ ਗੱਲ ਕਹਿੰਦੇ ਨੇ, ਠੀਕ ਹੈ ਨਾ ਜੀ? ਫਿਰ ਪ੍ਰਦੀਪ ਜੀ, ਗੱਲ ਇੱਥੇ ਸਮਾਪਤ ਕਰਦੇ ਹਾਂ। ਅੱਜ ਬੜੀ ਲੰਬੀ ਡਿਬੇਟ ਹੋਈ ਔਰ ਹਰ ਮੁੱਦੇ ਤੇ ਡਿਬੇਟ ਹੋਈ, ਪੰਜਾਬ ਦੇ ਧਰਤੀ ਦੇ ਵਾਸਤੇ ਵੀ ਡਿਬੇਟ ਹੋਈ ਕਿ ਪੰਜਾਬ ਦੀ ਧਰਤੀ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੋਇਆ ਹੈ ਔਰ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਕਿੰਨਾ ਨੁਕਸਾਨ ਹੋਣਾ ਹੈ। ਮੇਰੇ ਨਾਲ ਪ੍ਰਦੀਪ ਹੈ ਨੇ ਤੇ ਅਸੀਂ ਇੱਥੇ ਹੀ ਵਿਰਾਮ ਲੈਂਦੇ ਹਾਂ ਤੇ ਫਿਰ ਮਿਲਾਂਗੇ ਤੁਹਾਡੇ ਨਾਲ ਨਵੇਂ ਪਿੰਡ 'ਚ ਤੇ ਨਵੀਂ ਗੱਲਬਾਤ ਨਾਲ ਜੀ।